ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸਪਾ ਸੈਂਟਰ ਵਿੱਚ ਕੰਮ ਕਰਦੀ ਲੜਕੀ ਨੂੰ ਉਸਦੇ ਆਸ਼ਿਕ ਨੇ ਮਾਰੇ ਚਾਕੂ, ਹਸਪਤਾਲ ਲਿਜਾਂਦੇ ਹੋਏ ਲੜਕੀ ਦੀ ਹੋਈ ਮੌਤ। ਲੁਧਿਆਣਾ ਦੇ ਦੁਗਰੀ ਵਿੱਚ ਪੈਂਦੇ ਭਾਈ ਹਿੰਮਤ ਸਿੰਘ ਨਗਰ ਦੇ ਵਿੱਚ ਇੱਕ ਆਸ਼ਿਕ ਨੇ ਆਪਣੀ ਮਸ਼ੂਕ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਦੋਨੋਂ ਕਾਫੀ ਸਮੇਂ ਤੋਂ ਲਿਵਿੰਗ ਵਿੱਚ ਰਹਿ ਰਹੇ ਸਨ ਤੇ ਕਿਸੇ ਗੱਲ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਝਗੜਾ ਚੱਲ ਰਿਹਾ ਸੀ। ਆਸ਼ਿਕ ਆਪਣੀ ਮਸ਼ੂਕ ਨੂੰ ਮਿਲਣ ਉਸਤਾਦ ਸੈਂਟਰ ਤੇ ਪਹੁੰਚਿਆ, ਜਿੱਥੇ ਉਹ ਕੰਮ ਕਰਦੀ ਸੀ, ਤੇ ਉੱਥੇ ਕਿਸੇ ਗੱਲ ਦੇ ਵਿੱਚ ਦੋਨਾਂ ਦੀ ਬਹਿਸ ਹੋ ਗਈ। ਮਾਮਲਾ ਇੰਨਾ ਵੱਧ ਗਿਆ ਕਿ ਆਸ਼ਿਕ ਨੇ ਕਈ ਵਾਰ ਲੜਕੀ ਦੇ ਚਾਕੂਆਂ ਦੇ ਨਾਲ ਵਾਰ ਕਰ ਦਿੱਤਾ ਤੇ ਜਿਸ ਕਾਰਨ ਉਸ ਦੀ ਮੌਤ ਹੋ ਗਈ।
ਇੰਦਰ ਕੌਰ ਲੜਕੀ ਹੈ ਜੀ, ਤੇ ਲੱਗੀ ਹੋਈ ਆ। ਮੈਨੂੰ ਇਨਫੋਰਮੇਸ਼ਨ ਆਈ ਸੀ ਵੀ ਉਹਦਾ ਕਿਸੇ ਨੇ ਸਟੱਬਿੰਗ ਕੇਸ, ਉਹਦਾ ਚਾਕੂ ਮਾਰ ਕੇ ਗਲੇ ਦੇ ਵਿੱਚ ਚਾਕੂ ਮਾਰਿਆ ਤੇ ਤੁਰੰਤ ਉਹ ਲੜਕੀ ਨੂੰ ਹਸਪੀਟਲ ਲੈ ਗਏ ਆ ਤੇ ਹਸਪੀਟਲ ਇਸ ਟਾਈਮ ਦੀਪ ਹਸਪੀਟਲ ਹੈ, ਜਿੱਥੇ ਉਹਦੀ ਡੈਥ ਹੋ ਗਈ ਆ। ਹਸਪੀਟਲ ਤੋਂ ਪਤਾ ਲੱਗਿਆ ਉਹਦੀ ਡੈਥ ਹੋ ਗਈ ਆ ਤੇ ਜਿਹਦੇ ਨੇ ਚਾਕੂ ਮਾਰਿਆ ਉਸ ਅਸੀਂ ਬੰਦੇ ਨੂੰ ਕਾਬੂ ਕਰ ਲਿਆ।
ਉਹ ਕੀ ਹੈ, ਪ- ਪਤਾ- ਪਤੀ ਹੈ?
ਨਹੀਂ ਨਹੀਂ ਜੀ, ਉਹਦਾ ਕੋਈ ਜਾਣਕਾਰ ਆ। ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅੱਗੇ ਅਸੀਂ ਚੈੱਕ ਕਰ ਰਹੇ ਹਾਂ ਜੀ।
ਵਿਆਹ ਹੋਇਆ ਸੀਗਾ?
ਨਹੀਂ ਜੀ, ਹਾਂਜੀ, ਕਾਰਨ ਕੀ ਰਿਹਾ ਜੀ? ਨਹੀਂ ਜੀ, ਵਿਆਹ ਨਹੀਂ ਹੋਇਆ। ਇਹ ਹਲੇ ਅਸੀਂ ਕਾਬੂ ਕਰ ਲਿਆ, ਅਸੀਂ ਪੁੱਛਗਿੱਛ ਕਰ ਰਹੇ ਹਾਂ।
ਉਮਰ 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 ਕੀ ਲੱਗ ਰਹੀ ਹੈ?
ਉਹਦਾ ਅ, ਚਾਕੂ ਮਾਰਿਆ, ਚਾਕੂ ਹੈ ਜੀ। ਅਸੀਂ ਇੱਥੇ ਜਿਹੜੀ ਫੋਰੈਂਸਿਕ ਟੀਮ ਬੁਲਾ ਲਈ ਹੈਗੀ ਹੈ, ਤੁਹਾਡੇ ਸਾਹਮਣੇ ਫੋਰੈਂਸਿਕ ਟੀਮ ਖੜੀ ਆ ਅਤੇ ਫਿੰਗਰਪ੍ਰਿੰਟ ਫਿੰਗਰ ਟੀਮ ਟੀਮ ਬੁਲਾ ਲਈ।
ਸਰ, ਵਾਰ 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 ਕਿਸ ਚੀਜ਼ ਨਾਲ ਕੀਤਾ ਹੈ? ਵਾਰ ਕਿਸ ਚੀਜ਼ ਨਾਲ ਕੀਤਾ ਹੈ?
ਅ, ਚ- ਉਹਦਾ ਚਾਕੂ ਨਾਲ ਜੀ।
ਕਾਰਨ ਕੀ ਰਹੇ ਜੀ?
ਚਾਕੂ। ਹੈ ਹੈ ਜੀ, ਲੜਕੀ ਇੱਥੇ ਜੌਬ ਕਰਦੀ ਸੀ।
ਕਾਰਨ ਕੀ ਰਹੇ?
ਕਾ- ਕਾ- ਕਾਰਨ ਅਸੀਂ ਹਲੇ ਕਾਬੂ ਕੀਤਾ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਸਾਨੂੰ ਥੋੜ੍ਹਾ ਜਦੋਂ ਅਸੀਂ ਕੋਈ ਇਹੋ ਜਿਹੀ ਗੱਲ ਸਾਹਮਣੇ ਵੀ ਉਹਦਾ ਕੀ ਕਾਰਨ ਹੈ, ਕਾਜ਼, ਮਤਲਬ ਕਿਵੇਂ ਕਿਹੜੇ ਕਾਰਨਾਂ ਕਰਕੇ ਉਹਨੂੰ ਚਾਕੂ ਮਾਰਿਆ, ਉਹ ਅਸੀਂ ਜ਼ਰੂਰ ਅ, ਕੋ-
ਉਮਰ ਕਿੰਨੀ ਲੜਕੀ ਦੀ ਉਮਰ ਕਿੰਨੀ ਹੈ ਜੀ?
ਇਹ ਇਹ ਹਜੇ ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਆ।
ਓਕੇ
ਜਿਹੜਾ ਹਤਿਆਰਾ ਵੇ, ਪਹਿਲਾਂ ਮੈਰਿਡ ਹੈ ਜਾਂ ਅਨਮੈਰਿਡ ਹੈ?
ਇਹ ਅਨਮੈਰਿਡ ਹੈ ਜੀ।
ਤੇ ਅਨਮੈਰਿਡ ਹੈ।
ਹਾਂਜੀ।
ਕੰਮ ਕੀ ਕਰਦਾ ਜੀ?
ਇਹ ਅਸੀਂ ਪੁੱਛ ਰਹੇ ਹਾਂ ਜੀ, ਮਲੇਰਕੋਟਲੇ ਤੋਂ ਰਹਿਣ ਵਾਲਾ ਹੈ।
ਲੜਕੀ ਇੱਥੇ ਰਹਿੰਦੀ ਹੈ?
ਲੜਕੀ ਇੱਥੇ ਬੂਲ ਪਿੰਡ ਤੋਂ ਹੈ ਜੀ, ਥਾਣਾ ਡੇਹਲੋਂ ਚ ਬੂਲ ਪਿੰਡ ਹੈਗਾ, ਉੱਥੋਂ ਦੇ ਹੈ ਲੜਕੀ।
ਠੀਕ ਹੈ ਜੀ, okay, thank you sir.
Punjabi cinema, Bollywood ਦੀਆਂ ਫਿਲਮਾਂ ਵੀ ਹੁਣ ਬਾਲੀਵੁੱਡ ਦੀਆਂ ਫਿਲਮਾਂ ਨੂੰ ਮਾਤ ਪਾ ਰਹੀਆਂ ਹਨ, ਜਿਸ ਦੇ ਚਲਦਿਆਂ ਪੰਜਾਬੀ ਫਿਲਮ ਅਕਾਲ ਕੁਝ ਹੀ ਦਿਨਾਂ ਤੱਕ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋ ਰਹੀ ਹੈ ਅਤੇ ਫਿਲਮ ਨਿਰਮਾਤਾ ਕਰਨ ਜੌਹਰ ਅਤੇ ਫਿਲਮ ਅਦਾਕਾਰ ਗਿੱਪੀ ਗਰੇਵਾਲ ਫਿਲਮ ਦੀ ਚੜ੍ਹਦੀ ਕਲਾ ਦੇ ਲਈ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਲਈ ਪਹੁੰਚੇ ਤੇ ਉਹਨਾਂ ਨੇ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਗੁਰਬਾਣੀ ਕੀਰਤਨ ਸਰਵਣ ਕੀਤਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਫਿਲਮ ਦੀ ਕਾਮਯਾਬੀ ਦੀ ਵੀ ਅਰਦਾਸ ਕੀਤੀ।
ਫਿਲਮ ਲੈ ਕੇ ਆਏ ਹੋ, ਪਹਿਲਾਂ ਅਰਦਾਸ ਫਿਲਮ ਲਿਆਂਦੀ ਔਰ ਬਹੁਤ ਵਧੀਆ ਸੁਨੇਹਾ ਦਿੱਤਾ ਔਰ ਇਹ ਫਿਲਮ ਦਾ ਟ੍ਰੇਲਰ ਵੀ ਬਹੁਤ ਵਧੀਆ ਹੈ, ਲੋਕ ਪਸੰਦ ਕਰ ਰਹੇ ਨੇ।
Thank you. ਬਸ ਤੁਹਾਡੀ ਫਿਲਮ ਹੈ ਜੀ, ਦੇਖਿਓ ਬਸ। Thank you.
ਅੱਜ ਨਿਹੰਗ ਜਥੇਬੰਦੀ ਨਾਲ ਮੁਲਾਕਾਤ ਕੀਤੀ, ਕਿੰਨਾ
ਬਹੁਤ ਬਹੁਤ ਵਧੀਆ ਲੱਗਿਆ ਜੀ ਔਰ ਬਹੁਤ ਬਹੁਤ ਪਿਆਰ ਸਤਿਕਾਰ ਮਿਲਿਆ ਜੀ। Thank you.
ਸ਼ੁਕਰੀਆ ਜੀ, ਸ਼ੁਕਰੀਆ, thank you.
Senior police constable Amandeep Kaur ਕਾਲੀ ਥਾਰ ਵਿੱਚ ਚਿੱਟਾ ਵੇਚਦੀ ਫੜੀ ਗਈ, ਜਿਸ ਦੀ ਚਰਚਾ ਪੂਰੀ ਦੁਨੀਆ ਵਿੱਚ ਹੋਈ। ਇਸ ਦੀ ਗ੍ਰਿਫਤਾਰੀ ਤੋਂ ਬਾਅਦ ਵੱਡੇ ਅਫਸਰਾਂ ਤੇ ਬਿਜਲੀ ਡਿੱਗੇਗੀ ਜਾਂ ਨਹੀਂ, ਇਸ ਗੱਲ ਦਾ ਪਤਾ ਨਹੀਂ ਹੈ, ਪਰ ਇਹ ਮੁਲਾਜ਼ਮ ਦੇ ਫਰਜ਼ੀ ਘਰਵਾਲੇ ਦੀ ਪਹਿਲੀ ਪਤਨੀ ਨੇ ਕੋਰਟ ਵਿੱਚ ਜੋ ਹੰਗਾਮਾ ਕੀਤਾ, ਉਹ ਵੀ ਸਭ ਨੂੰ ਪਤਾ ਹੈ। ਹੁਣ ਲੋਕੀ ਇਸ ਗੱਲ ਦੀ ਮੰਗ ਕਰ ਰਹੇ ਹਨ ਕਿ ਜਿਸ ਤਰ੍ਹਾਂ ਸਰਕਾਰ ਨਸ਼ਾ ਤਸਕਰਾਂ ਦੀ ਇਮਾਰਤਾਂ ਤੇ ਬੁਲਡੋਜ਼ਰ ਫੇਰ ਰਹੀ ਹੈ, ਕਿ ਇਸ ਮਹਿਲਾ ਪੁਲਿਸ ਮੁਲਾਜ਼ਮ ਦੀ ਦੋ ਕਰੋੜ ਦੀ ਕੋਠੀ ਤੇ ਬੁਲਡੋਜ਼ਰ ਚੱਲੇਗਾ ਫਿਰ ਨਹੀਂ, ਇਹ ਇੱਕ ਵੱਡਾ ਸਵਾਲ ਹੈ।
ਕੀ ਖਾਂਦੀ ਫਿਰਦੀ ਆ, ਕਿੱਥੇ ਜਾਵਾਂ ਮੈਂ?
ਮਾਰਿਆ ਤੁਹਾਡੇ ਇੱਥੇ?
ਬਲਵਿੰਦਰ ਸਿੰਘ ਨੇ ਥੱਪੜ ਮਾਰਿਆ, ਸਾਰੇ ਮੀਡੀਆ ਵੀ ਖੜਾ ਸੀ, ਸਾਰੇ ਲੋਕ ਖੜੇ ਸੀ, ਮੇਰੇ ਇਸ ਗੱਲ ਤੇ ਥੱਪੜ ਮਾਰਿਆ, ਗੱਲ ਤੇ ਨਿਸ਼ਾਨ ਪਾਇਆ।
ਕਿੱਥੇ ਬਲਵਿੰਦਰ ਸਿੰਘ?
ਇੱਥੇ ਸੀ, ਮੂੰਹ ਵਲੇਟ ਕੇ ਆਇਆ ਸੀਗਾ ਬਰਾਬਰ ਦਾ।
ਤੁਹਾਡਾ ਕੀ ਲੱਗਦਾ?
ਮੇਰਾ ਘਰ ਵਾਲਾ ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰੇ ਨਾਲ ਵਿਆਹ ਹੋਇਆ ਸੀ, ਦੋ ਹਜ਼ਾਰ ਬਾਈ ਦਾ ਇਸ ਮੁਲਾਜ਼ਮ ਦੇ ਨਾਲ ਰਹੀ ਜਾਂਦਾ।
ਹੁਣ ਆਈ ਹੋਈ ਹੋਏ ਆਪਣੇ ਇੱਥੇ?
ਮੈਂ ਆਈ ਸੀ ਮੇਰੇ ਵਕੀਲ ਦੇ ਕੋਲ। ਉਹ ਇੱਥੇ ਕੀ ਲੈਣ ਆਇਆ ਸੀ? ਉਹਦਾ ਲੈਣਾ ਦੇਣਾ ਨਹੀਂ ਸੀ, ਕੀ ਲੈਣ ਆਇਆ ਸੀ? ਮੇਰੇ ਤਾਂ ਕੋਰਟ ਦੇ ਵਿੱਚ ਕੇਸ ਚੱਲਦੇ ਆ ਖਰਚੇ ਦੇ। ਮੇਰੇ ਵਕੀਲ ਨੇ ਕਿਹਾ ਸੀਗਾ ਰਸੀਦਾਂ ਲੈ ਕੇ ਆਇਆ ਜਾਂ ਜਿਹੜੇ ਜਿਹੜੇ ਤੁਸੀਂ ਫੀਸਾਂ ਭਰੀਆਂ ਨੇ, ਮੈਂ ਤਾਂ ਉਹ ਦੇਣ ਆਈ ਸੀ, ਮੇਰੇ ਪਰਸ ਵਿੱਚ ਚੈੱਕ ਕਰ ਲਓ। ਇਹ ਕੀ ਲੈਣ ਆਇਆ ਸੀਗਾ ਇੱਥੇ? ਇਹਨਾਂ ਕੀ ਲੈਣਾ ਦੇਣਾ ਸੀਗਾ? ਇਹ ਕਹਿੰਦੇ ਸੀ ਅਮਨਦੀਪ ਨਾਲ ਕੋਈ ਰਿਸ਼ਤਾ ਨਹੀਂਗਾ। ਸਾਰੇ ਜਾਣੇ ਇਹ ਗੱਲ ਕਹਿੰਦੇ ਸੀਗੇ ਅਮਨਦੀਪ ਨਾਲ ਕੋਈ ਰਿਸ਼ਤਾ ਨਹੀਂ ਸੀ। ਅੱਜ ਇੱਥੇ ਕੀ ਕਰਨ ਆਇਆ ਸੀ ਬਲਵਿੰਦਰ ਸਿੰਘ? ਆਹ ਦੋ ਕੁੜੀਆਂ ਨੂੰ ਪੈਦਾ ਕਰਕੇ ਮੇਰੇ ਪੱਲੇ ਛੱਡ ਕੇ ਗਿਆਗਾ, ਮੈਂ ਇਹਨਾਂ ਨੂੰ ਲੈ ਕੇ ਕਿੱਥੇ ਫਿਰਾਂ?
ਤੁਹਾਨੂੰ ਕਿੰਨੇ ਟਾਈਮ ਤੁਹਾਨੂੰ ਕਿੰਨੇ ਟਾਈਮ ਤੋਂ ਸ਼ੱਕ ਸੀ?
ਇਨਸਾਫ ਨਹੀਂ ਦਿੱਤਾਗਾ। ਦੋ ਹਜ਼ਾਰ ਬਾਈ ਤੋਂ ਮੈਂ ਇਹਨਾਂ ਦਾ ਆਪਦੇ ਘਰੇ ਬਿਸਤਰ ਦੇ ਉੱਤੇ ਫੜਿਆ ਸੀ, ਦੋਵਾਂ ਜਣਿਆਂ ਨੂੰ ਰੱਖੇ ਹੱਥੀ। ਮੈਂ ਉਦੋਂ ਦੀ ਰੋਲਾ ਪਾਈ ਜਾਂਦੀ ਸੀਗੀ। ਮੈਂ ਤਾਂ ਉਹਦੇ ਵਕੀਲ ਕੋਲ ਆਈ ਸੀਗੀ, ਮੈਂ ਤਾਂ ਇੱਥੇ ਬੈਠੀ ਸੀਗੀ, ਵਕੀਲ ਮੇਰਾ ਇੱਥੇ ਹੀ ਆਇਆ ਸੀਗਾ, ਮੈਂ ਸੀਟਾਂ ਵੀ ਲਾਈ ਸੀ। ਬਲਵਿੰਦਰ ਸਿੰਘ ਇੱਥੇ ਕੀ ਲੈਣ ਆਇਆ?
ਅੱਜ ਪੇਸ਼ੀ ਤੇ ਆਈ ਹੈ, ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਉੱਥੇ ਲੜਾਈ ਹੋਈ ਆ ਗੁਰਮੀਤ ਕੌਰ ਗਗਨ ਦੀ ਆਪਦੇ ਹਸਬੰਡ ਨਾਲ ਲੜਾਈ ਹੋਈ।
ਮਾਰਿਆ ਉਹਨੇ, ਮੇਰੇ ਹੱਥਾਂ ਪਾਈ ਕੀਤਾ। ਕੱਲਾ ਨੂੰ ਸਾਨੂੰ ਕੁਝ ਵੀ ਕਰ ਸਕਦਾਗਾ, ਕੋਈ ਵੀ ਨੁਕਸਾਨ ਕਰ ਸਕਦਾਗਾ।
ਕੀ ਥੱਪੜ ਮਾਰਿਆ ਇਹਨਾਂ ਨੇ?
ਮੈਂ ਥੱਪੜ ਮਾਰਿਆ ਤੇ ਗਲ ਤੇ ਜ਼ੋਰ ਦੀ ਮੇਰਾ ਗਲਾ ਫੜਿਆਗਾ। ਮੇਰਾ ਫੋਨ ਆ, ਫੋਨ ਫੋਨ ਲੈ ਕੇ ਆ ਸਾਰਾ ਫੋਨ, ਮੇਰੇ ਕਿਸ਼ਤਾਂ ਨਹੀਂ ਭਰੀਆਂ। ਮੈਂ ਫੋਨ ਤੇ ਮੇਰਾ ਫੋਨ ਫੜ ਕੇ ਮੇਰੇ ਹੱਥੋਂ ਲਾ ਕੇ ਮਾਰਿਆ।
ਨਹੀਂ ਤੁਹਾਨੂੰ ਕਿੰਨੇ ਟਾਈਮ ਤੋਂ ਸ਼ੱਕ ਸੀ ਵੀ ਨਸ਼ਾ ਵੇਚਦੇ ਆ?
ਦੋ ਮੈਂ ਜਦੋਂ ਦੀ ਮੈਨੂੰ ਮੇਰੇ ਘਰ ਵਾਲੇ ਨਾਲ ਮੇਰੇ ਬੈੱਡ ਤੇ ਮੇਰੇ ਘਰੇ ਰਾਤ ਨੂੰ ਅੱਠ ਵਜੇ ਦੋ ਹਜ਼ਾਰ ਬਾਈ ਦਾ, ਦੋ ਹਜ਼ਾਰ ਬਾਈ ਦਾ।
ਚਿੱਟੇ ਦਾ ਚਿੱਟੇ ਦਾ ਕੀ ਕੀ ਦੇਖਿਆ ਸੀ ਤੁਸੀਂ?
ਮੇਰੇ ਘਰੇ ਇਹ ਕਿਤਾਬ ਦੋ ਵਰਦੀਆਂ ਪਈਆਂ ਸੀ ਪੁਲਿਸ ਵਾਲੀਆਂ, ਇਹ ਅਮਨਦੀਪ ਤੇ ਸੋਨੂੰ ਬਲਵਿੰਦਰ ਸਿੰਘ ਦੋਵੇਂ ਵਰਦੀਆਂ ਪਈਆਂ। ਇੱਥੇ ਹੀ ਸੀਗਾ, ਇੱਥੇ ਹੀ ਸੀਗਾ, ਸਾਰੇ ਮੀਡੀਆ ਵਾਲੇ ਨੇ ਕਵਰ ਕੀਤਾਗਾ। ਇੱਥੇ ਸੀ, ਕੀ ਕਰਦਾ ਸੀਗਾ ਇੱਥੇ?
ਥੱਪੜ ਮਾਰਿਆ ਤੁਹਾਡੇ ਘਰ?
ਥੱਪੜ ਮਾਰਿਆ ਮੇਰੇ ਜ਼ੋਰ ਦੀ, ਮੇਰੇ ਗਲਾ ਫੜਿਆਗਾ, ਮੇਰਾ ਫੋਨ ਤੋੜਤਾ ਆ, ਮੇਰਾ ਸਾਰਾ ਫੋਨ ਦਿੱਤਾ ਖੋ ਕੇ ਫੋਨ ਧਰਤੀ ਤੇ ਥੱਲੇ ਮਾਰਿਆ। ਮੈਂ ਕਿਸ਼ਤਾਂ ਵੀ ਨਹੀਂ ਭਰੀਆਂ ਫੋਨ ਦੀਆਂ। ਐ ਕਿ ਮੈਂ ਕਿਰਾਇਆ ਤੇ ਧੱਕੇ ਖਾਂਦੀ ਫਿਰਦੀ। ਪੁੱਛਾਂ ਮੇਰੇ ਮਹੱਲੇ ਵਾਲਿਆਂ ਨੂੰ, ਮੈਂ ਕਿਰਾਇਆ ਤੇ ਟਾਈਮ ਪਾਸ ਕਰਦੀ ਆ। ਇਹਨਾਂ ਕੋਲ ਦੋ ਦੋ ਕਰੋੜ ਦੀਆਂ ਕੋਠੀਆਂ ਨੇ, ਐ ਦਸਤੀ ਕਰਦੀ ਕਿੱਥੋਂ ਆਈਆਂ ਦੋ ਕਰੋੜ ਦੀਆਂ ਕੋਠੀਆਂ ਇਹਦੇ ਕੋਲ? ਅਠਾਰਾਂ ਗੱਡੀਆਂ ਲਈ ਫਿਰਦੀ, ਕਿੱਥੋਂ ਆਈਆਂ? ਕਾਂਸਟੇਬਲ ਹੈ, ਇਹਨੇ ਕੋਈ ਨਰਸ ਦਾ ਕੋਰਸ ਨਹੀਂ ਕੀਤਾ। ਡਿਊਟੀ ਇੰਦੀ ਮਾਨਸਾ ਸੀਗੀ, ਕਰਦੀ ਬਠਿੰਡੇ ਪੁਲਿਸ ਲਾਈਨ ਦੇ ਵਿੱਚ।
ਡਾਕਟਰ ਨਾਲ ਏਸੀ ਥੱਲੇ ਬਹਿ ਕੇ ਡਿਊਟੀ ਕਰ ਰਹੀ ਹੈਗੀ ਹੈ। ਇਹ ਕਾਂਸਟੇਬਲ, ਇਹਨੇ ਨਰਸ ਦਾ ਕੋਰਸ ਕੀਤਾ ਸੀਗਾ? ਇਹਨੇ ਕੋਈ ਕੋਰਸ ਨਹੀਂ ਕੀਤਾ ਨਰਸ ਦਾ। ਸਾਰਾ ਦਿਨ ਮੈਡੀਕਲ ਰੈਸਟ, ਸਾਰਾ ਦਿਨ ਮੈਡੀਕਲ ਰੈਸਟ। ਜਾਂਚ ਪੜਤਾਲ ਕਰੋ, ਹਰ ਟਾਈਮ ਮੈਡੀਕਲ ਰੈਸਟ ਤੇ ਇੰਸਟਾਗ੍ਰਾਮ ਤੇ ਰੀਲਾਂ ਬਣਾ ਲੀਆਂ, ਵਾਲ ਖੁੱਲੇ ਛੱਡ ਲਏ, ਵਰਦੀ ਪਾ ਕੇ ਰੀਲਾਂ ਬਣਾਉਣ ਨੂੰ ਪੰਜਾਬ ਨੇ ਤੈਨੂੰ ਸਰਕਾਰ ਨੇ ਵਰਦੀ ਦਿੱਤੀ ਹੈ।
ਹੋਰ ਵੀ ਰਲੇ ਸੀ ਇਹਦੇ ਨਾਲ?
ਵਾਧੂ ਜਣੇ ਰਲੇ ਨੇ। ਜੇ ਮੇਰੀ ਸੁਣਵਾਈ ਨਾ ਹੋਈ, ਸਾਰੇ ਦੇ ਖੁਲਾਸੇ ਕਰੂੰਗੀ ਮੈਂ। ਟਾਈਮ ਆਉਣ ਦੋ, ਕੋਈ ਚੱਕਰ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂਗਾ। ਬੇਸ਼ੱਕ ਦੀ ਜੇਲ੍ਹ ਭੇਜ ਦੋ।
ਪੁਲਿਸ ਮੁਲਾਜ਼ਮ ਵੀ ਕੋਈ ਨਾਲ ਇਹਦੇ?
ਵਾਧੂ ਜਣੇ ਨਾਲ ਨੇ, ਆਈਪੀਐਸ ਵੱਡੇ ਵੱਡੇ ਅਫਸਰ ਨੇ ਨਾਲ ਨੇ। ਦੱਸੂਗੀ ਮੈਂ ਕਿਹਾ ਵਿਦ ਪ੍ਰੂਫ ਨੇ, ਵਿਦ ਪ੍ਰੂਫ ਸਭ ਦੇ। ਮੈਂ ਚਿੱਟੇ ਚਿੱਟੇ ਸਾਰੇ ਕਾਰਨਾਮੇ ਖੋਲੂੰਗੀ ਸਾਰੇ।
ਕਿੰਨਾ ਕੁ ਹੁਣ ਤੱਕ ਕਿੰਨਾ ਕੁ ਚਿੱਟਾ ਵੇਚਿਆ ਹੋਊ ਇਹਨੇ?
ਜਿੰਨਾ ਜਿੰਨੀ ਪ੍ਰਾਪਰਟੀ ਬਣਾਈ ਹੈ, ਸਾਰਾ ਚਿੱਟੇ ਤੇ ਬਣਾਈ ਹੈ। ਆਮ ਪਬਲਿਕ ਕੋਈ ਅੰਧੀ ਨਹੀਂ ਗੀ। ਪੰਜਾਹ ਹਜ਼ਾਰ ਤੋਂ ਵੱਧ ਤਨਖਾਹ ਨਹੀਂ ਗੀ ਇੱਕ ਕਾਂਸਟੇਬਲ ਦੀ, ਠੀਕ ਹੈ ਨਾ? ਦੋ ਗੱਡੀਆਂ ਨੇ ਥਾਰ ਇਹਦੇ ਕੋਲ, ਦੋ ਗੱਡੀਆਂ, ਵਰਨਾ ਗੱਡੀ ਚਿੱਟੀ ਦਿੱਲੀ ਨੰਬਰ, ਬੁਲਟ, ਮੇਰੇ ਕੋਲ ਫੋਟੋਆਂ ਨੇ, ਬੁਲਟ ਸਕੂਟਰੀ ਰੋਲੈਕਸ ਦੀ ਇਹਨੇ ਗੁੱਟ ਤੇ ਘੜੀ ਬੰਨੀ ਹੋਈ ਹੈ। ਸੋਨਾ ਚਾਂਦੀ ਕਿੱਥੋਂ ਆਇਆ? ਕਿਸਾਨ ਚੌਂਕ ਤੋਂ ਅੱਗੇ ਕਲੋਨੀ ਹੈ, ਪਲਾਟ ਲਿੱਤਾ ਡੇਢ ਸੌ ਗਜ ਦਾ, ਪੰਜ ਸੌ ਗਜ ਦਾ ਪਲਾਟ ਇਹਨੇ ਆਦਰਸ਼ ਨਗਰ ਲਿੱਤਾ ਆਪਦੇ ਭਰਾ ਦੇ ਨਾਮ ਤੇ।
ਤੁਹਾਡੇ ਨਾਲ- ਤੁਹਾਡੇ ਨਾਲ ਕਦੇ ਹੱਥੋਂ ਪਾਈ ਵੀ ਹੋਈ ਹੈ?
ਇਹਨੇ ਮੈਨੂੰ ਪਹਿਲਾਂ ਵੀ ਮੇਰੇ ਨਾਲ ਸਿਵਲ ਹਸਪੀਟਲ ਚ ਹੱਥਾ ਪਾਈ ਹੋਈ ਸੀ। ਡਾਕਟਰਾਂ ਵੱਲੋਂ ਵੀ, ਡਾਕਟਰ ਦੇ ਵਿੱਚ ਪੇੜ ਮਾਰ ਸੀ, ਡਾਕਟਰਾਂ ਵੱਲੋਂ ਵੀ ਪਰਚਾ।
ਇੱਥੇ ਵੀ ਲੜਾਈ ਹੋਈ ਆ ਅ, ਗੁਰਮੀਤ ਕੌਰ ਦੀ। ਗੁਰਮੀਤ ਕੌਰ ਅ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਸੀ ਅਮਨਦੀਪ ਨੂੰ, ਤਾਂ ਘਰ ਵਾਲੇ ਨਾਲ ਹੱਥੋਂ ਪਾਈ ਹੋਈ ਹੈ ਬਠਿੰਡਾ ਕੋਰਟ ਦੇ।
ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਫਤਿਹਗੜ੍ਹ ਚੂੜੀਆਂ ਸੰਗਤਪੁਰਾ ਰੋਡ ਸੰਤ ਸੇਵਕ ਹਸਪਤਾਲ ਪਹੁੰਚੇ, ਜਿੱਥੇ ਬੀਤੇ ਦਿਨੀ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਹਸਪਤਾਲ ਦੇ ਮਾਲਕ ਐਮਡੀ ਰਾਜਵੀਰ ਸਿੰਘ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਪੰਜਾਹ ਲੱਖ ਦੀ ਫਿਰੌਤੀ ਮੰਗਣ ਦੀ ਧਮਕੀ ਦਿੱਤੀ ਸੀ, ਜਿਸ ਦਾ ਹਾਲ ਚਾਲ ਪੁੱਛਣ ਲਈ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸੰਤ ਸੇਵਕ ਹਸਪਤਾਲ ਪਹੁੰਚੇ, ਜਿੱਥੇ ਉਹਨਾਂ ਨੇ ਡਾਕਟਰ ਰਾਜਵੀਰ ਨਾਲ ਉਸ ਨੂੰ ਮਿਲੀ ਧਮਕੀ ਸੰਬੰਧੀ ਗੱਲਬਾਤ ਕੀਤੀ।
ਵਿੱਚ ਇਹ ਪਿੰਡ ਹੈ, ਇੱਥੇ ਸੰਤ ਸੇਵਕ ਇੱਕ ਹਸਪੀਟਲ ਹੈ। ਸਾਡੇ ਬਹੁਤ ਪਿਆਰੇ ਡਾਕਟਰ ਰਾਜਵੀਰ ਸਿੰਘ ਤੇ ਇਹਨਾਂ ਦੀ ਪਤਨੀ, ਇਹਨਾਂ ਨੇ ਮਿਹਨਤ ਕਰਕੇ ਆਪਣਾ ਇਹ ਹਸਪਤਾਲ ਜਿਹੜਾ ਬਣਾਇਆ ਔਰ ਇਹਨਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਧਮਕੀਆਂ ਆ ਰਹੀਆਂ ਤੇ ਇਹਨਾਂ ਕੋਲੋਂ ਮਤਲਬ ਜਿਹੜਾ ਫਿਰੌਤੀ ਜਿਹੜੀ ਆ ਉਹ ਮੰਗੀ ਜਾ ਰਹੀ ਹੈ। ਤੇ ਮੈਂ ਕੱਲ ਇਹ ਫੇਸਬੁੱਕ ਤੇ ਪੜਿਆ ਸੀਗਾ, ਮੈਂ ਚੰਡੀਗੜ੍ਹ ਤੋਂ ਆਉਂਦਾ ਸੀ ਤੇ ਮੈਂ ਫੇਸਬੁੱਕ ਤੇ ਇਹਨੂੰ ਦੇਖਿਆ ਤੇ ਮੈਂ ਅੱਜ ਹੀ ਡਾਕਟਰ ਸਾਹਿਬ ਨੂੰ ਕਾਲ ਕਰਕੇ ਕਿਹਾ ਕਿ ਮੈਂ ਤੁਹਾਡੇ ਕੋਲ ਆ ਰਿਹਾ ਔਰ ਮੈਂ ਸਾਰੀ ਗੱਲ ਇਹਨਾਂ ਦੀ ਸੁਣੀ ਹੈ ਔਰ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਘਬਰਾਉਣ ਦੀ ਲੋੜ ਨਹੀਂ, ਸਰਕਾਰ ਇਹਨਾਂ ਦੇ ਨਾਲ ਹੈ। ਸਾਡੀ ਸਰਕਾਰ ਪੰਜਾਬ ਦੇ ਵਿੱਚ।
ਜਿਹੜਾ ਨਸ਼ੇ ਵਾਲੇ ਗੈਂਗਸਟਰ ਜਿਹੜੇ ਧਮਕੀਆਂ ਦਿੰਦੇ ਆ, ਫਰੌਤੀਆਂ ਮੰਗਦੇ ਆ, ਇਹਨਾਂ ਦੇ ਖਿਲਾਫ ਅਸੀਂ ਲੜਾਈ ਲੜੇ। ਇਸੇ ਕਰਕੇ ਮੈਂ ਔਰ ਜਿਹੜੇ ਬੰਦੇ ਫਰੌਤੀਆਂ ਮੰਗਦੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਇਹ ਨਾ ਸਮਝਣ ਕਿ ਡਾਕਟਰ ਰਾਜਵੀਰ ਇਕੱਲਾ ਹੈ। ਸਰਦਾਰ ਭਗਵੰਤ ਸਿੰਘ ਮਾਨ ਦੀ ਸਾਰੀ ਸਰਕਾਰ ਜਿਹੜੀ ਆ ਇਹਦੇ ਨਾਲ ਹੈ। ਔਰ ਹਾਲਾਤਾਂ ਨੂੰ ਮੁੱਖ ਰੱਖ ਕੇ ਪਰਚਾ ਵੀ ਦਰਜ ਕੀਤਾ, ਐਫ ਆਈ ਆਰ ਵੀ ਦਰਜ ਕੀਤੀ ਆ। ਇੱਕ ਗਨਮੈਨ ਦੋ ਦਿਨ ਪਹਿਲਾਂ ਦਾ ਹੀ ਇਹਨਾਂ ਨੂੰ ਦਿੱਤਾ ਸਾਡੇ ਐਸਐਸਪੀ ਰੂਰਲ ਅੰਮ੍ਰਿਤਸਰ ਵਾਲਿਆਂ ਨੇ। ਔਰ ਇੱਕ ਮੈਂ ਉਹਨਾਂ ਨੂੰ ਹੁਣ ਕਿਹਾ ਕਿ ਇੱਕ ਗਨਮੈਨ ਹੋਰ ਦਿਓ ਕਿਉਂਕਿ ਇਹਨਾਂ ਦੇ ਬੱਚਿਆਂ ਨੂੰ ਲੋੜ ਹੈ। ਔਰ ਮੈਂ ਐਸਐਸਪੀ ਨੂੰ ਕਿਹਾ ਕਿ ਯਾਰ ਜੇ ਕੋਈ ਫੋਰਸ ਦੀ ਕਮੀ ਹੈ, ਸਾਡੇ ਕੋਲ ਬੰਦੇ ਘੱਟ ਹੈ, ਤੇ ਤੁਸੀਂ ਮੇਰੇ ਦੋ ਗਨਮੈਨ ਲੈ ਲਓ ਤੇ ਇੱਥੇ ਦੇ ਦਿਓ, ਕਿਸੇ ਵੀ ਬੰਦੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ। ਸਾਡੇ ਗਨਮੈਨ ਅਸੀਂ ਕੀ ਕਰਦੇ? ਅਸੀਂ ਮਤਲਬ ਜੇ ਸਾਡੀ ਜਨਤਾ ਸੁਰੱਖਿਅਤ ਨਹੀਂ, ਜਿਨ੍ਹਾਂ ਨੇ ਸਾਨੂੰ ਐਮਐਲਏ ਐਮਪੀ ਬਣਾਇਆ, ਜੇ ਉਹ ਸੁਰੱਖਿਅਤ ਨਹੀਂ ਤੇ ਅਸੀਂ ਆਪਣੀਆਂ ਸਿਕਿਉਰਟੀਆਂ ਲਈ ਫਿਰੀਏ ਤੇ ਕੀ ਫਾਇਦਾ? ਤੇ ਮੈਂ ਐਸਐਸਪੀ ਨੂੰ ਕਿਹਾ ਕਿ ਜੇ ਲੋੜ ਆ ਤੇ ਮੇਰੇ ਜਿਹੜੇ ਦੋ ਗਨਮੈਨ ਮੁੰਡੇ ਲਾ ਲਓ ਮੇਰੀ ਸਿਕਿਉਰਿਟੀ ਦੇ ਵਿੱਚੋਂ, ਕੋਈ ਚੱਕਰ ਨਹੀਂ। ਔਰ ਮੈਂ ਵੀ ਕਿਹਾ ਕਿ ਜਿੱਥੇ ਉਹਨਾਂ ਨੂੰ ਲੋੜ ਪੈਂਦੀ ਮੇਰੇ ਗਨਮੈਨ ਲਾ ਲਿਆ ਕਰੋ, ਜਿੱਥੇ ਵੀ, ਕੋਈ ਚੱਕਰ ਨਹੀਂ ਹੈ। ਆਪਾਂ ਨੂੰ ਕੋਈ ਬਹੁਤ ਨਹੀਂ ਹੈ ਜੀ। ਜਨਤਾ ਪਹਿਲਾਂ ਸੇਫ ਹੋਣੀ ਚਾਹੀਦੀ ਹੈ, ਲੋਕ ਪਹਿਲਾਂ ਸੇਫ ਹੋਣੇ ਚਾਹੀਦੇ ਆ, ਕਾਰੋਬਾਰੀ ਬੰਦੇ ਆ, ਆਪਣਾ ਹਸਪੀਟਲ ਚਲਾ ਰਹੇ ਆ, ਇਹ ਪਹਿਲਾਂ ਸੇਫ ਹੋਣੀ ਚਾਹੀਦੀ ਹੈ। ਡਾਕਟਰ ਰਾਜਵੀਰ ਦੀ ਪਤਨੀ, ਬੱਚੇ, ਰਾਜਵੀਰ ਸਾਰੇ, ਪਹਿਲਾਂ ਇਹਨਾਂ ਦੀ ਸੇਫਟੀ ਦਾ ਸਵਾਲ ਹੈ, ਸਾਡੀ ਸੇਫਟੀ ਦਾ ਸਵਾਲ ਨਹੀਂ ਹੈ। ਜੇ ਜਨਤਾ ਮਤਲਬ ਸੇਫ ਹੈ, ਇਹ ਠੀਕ ਹੈ। ਇਹ ਗੰਦ ਪਿਆ ਪਿਛਲੇ ਕਾਫੀ ਸਾਲਾਂ ਤੋਂ, ਇਹ ਗੰਦ ਹੁੰਦਿਆਂ ਹੁੰਦਿਆਂ ਸਾਨੂੰ ਹੁਣ ਟਾਈਮ ਲੱਗੂਗਾ, ਪਰ ਅਸੀਂ ਹੋਣ ਦਿਆਂਗੇ ਸਾਰਾ। ਪਿਛਲੇ ਵੀਹ ਸਾਲਾਂ 'ਚ ਪਿਛਲੀਆਂ ਸਰਕਾਰਾਂ ਨੇ ਇਹ ਜਿਹੜੇ ਲਟੇਰੇ, ਗੈਂਗਸਟਰ, ਨਸ਼ੇ ਵਾਲੇ ਲੈਣ ਦੇ, ਇਹਨਾਂ ਨੂੰ ਸਹਿਜੇ ਸਹਿਜੇ ਸਾਡੀ ਸਰਕਾਰ, ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਬਹੁਤ ਸਖਤ ਆਦੇਸ਼ ਹੈ ਕਿ ਜਿਹੜਾ ਵੀ ਬੰਦਾ ਫਰੌਤੀ ਮੰਗੂਗਾ, ਜਿਹੜਾ ਕਿਸੇ ਨੂੰ ਤੰਗ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਔਰ ਅਸੀਂ ਆਪਣੇ ਕਿਸੇ ਵੀ ਨਾਗਰਿਕ ਦਾ ਪੰਜਾਬ ਦੇ ਵਿੱਚ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਹੋਣ ਨਹੀਂ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਸੋ ਮੈਂ ਇਸ ਕਰਕੇ ਮਤਲਬ ਜਿਹੜਾ ਆਇਆ, ਮੈਂ ਤੁਹਾਡੇ ਥਰੂ ਜਿਹੜੇ ਬੰਦੇ ਇਹਨਾਂ ਕੋਲ ਫਰੌਤੀ ਮੰਗਦੇ ਉਹਨਾਂ ਨੂੰ ਮੈਂ ਕਹਿੰਦਾ ਕਿ ਭਈ ਸਰਕਾਰ ਡਾਕਟਰ ਰਾਜਵੀਰ ਦੇ ਨਾਲ ਹੈ, ਡਾਕਟਰ ਰਾਜਵੀਰ ਇਕੱਲਾ ਨਹੀਂ ਹੈ, ਪੂਰੀ ਸਰਕਾਰ ਹੈ। ਸਾਨੂੰ ਜਦੋਂ ਪਤਾ ਲੱਗ ਗਿਆ ਸਖਤ ਕਾਰਵਾਈ ਕਰਾਂਗੇ, ਤੁਸੀਂ ਘਬਰਾਓ ਨਾ। ਅਸੀਂ ਫੋਰਸ ਲਾਈ ਆ, ਬੰਦੇ ਲਾਏ ਆ, ਡੀਐਸਪੀ ਮੇਰੇ ਨਾਲ ਆਇਆ, ਇਹਨਾਂ ਦੀ ਡਿਊਟੀ ਪਹਿਲਾਂ ਹੀ ਆਲਰੇਡੀ ਮੈਨੂੰ ਐਸਐਸਪੀ ਨੇ ਦੱਸਿਆ ਕਿ ਤਿੰਨ ਦਿਨ ਤੋਂ ਅਸੀਂ ਇਸ ਕੇਸ ਤੇ ਕੰਮ ਕਰ ਰਹੇ ਹਾਂ। ਹੋ ਸਕਦਾ ਦੋ ਤਿੰਨ ਦਿਨ ਚ ਪਰਮਾਤਮਾ ਕਿਰਪਾ ਕਰੇ, ਇਹ ਜਿਹੜੇ ਜਿਹੜੇ ਘਟੀਆ ਲੋਕ ਨੇ, ਜਿਹੜੇ ਇਹ ਲਟੇਰੇ ਆ, ਇਹ ਸਾਡੀ ਪੁਲਿਸ ਦੇ ਸ਼ਿਕੰਜੇ 'ਚ ਜਿਹੜਾ ਆ ਜਾਏ। ਇਹ ਮੈਂ ਡਾਕਟਰ ਰਾਜਵੀਰ ਨੂੰ ਕਹਿਣ ਆਇਆ ਸੀ ਕਿ ਤੂੰ ਘਬਰਾਉਣਾ ਨਹੀਂ, ਅਸੀਂ ਸਾਰੇ ਤੇਰੇ ਨਾਲ ਆ। ਇਸ ਕਰਕੇ ਮੈਂ
ਗੁਰਦਾਸਪੁਰ ਦੇ ਥਾਣਾ ਦੋਰਾਂਗਲਾ ਦੇ ਪਿੰਡ ਬੈਂਸ ਵਿੱਚ ਬੀਤੀ ਦੇਰ ਰਾਤ ਉਸ ਵੇਲੇ ਸਹਿਮ ਦਾ ਮਾਹੌਲ ਬਣ ਗਿਆ, ਜਦੋਂ ਬਾਈਕ ਤੇ ਸਵਾਰ ਹੋ ਕੇ ਆਏ ਤਿੰਨ ਨੌਜਵਾਨਾਂ ਨੇ ਇੱਕ ਘਰ ਦੇ ਬਾਹਰ ਪਹਿਲਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਗੇਟ ਤੇ ਹਮਲਾ ਕੀਤਾ ਤੇ ਉਸ ਤੋਂ ਬਾਅਦ ਗਲੀ ਦੇ ਵਿੱਚ ਹਵਾਈ ਫਾਇਰ ਕਰਕੇ ਫਰਾਰ ਹੋ ਗਏ। ਜਾਣਕਾਰੀ ਦਿੰਦੇ ਹੋਏ ਪਿੰਡ ਬੈਂਸ ਦੇ ਰਹਿਣ ਵਾਲੇ ਬਲਜੀਤ ਨੇ ਦੱਸਿਆ ਕਿ ਦੇਰ ਰਾਤ ਉਹ ਆਪਣੇ ਛੋਟੇ ਬੱਚੇ ਦੇ ਨਾਲ ਘਰ ਦੇ ਅੰਦਰ ਦਾਖਲ ਹੋਇਆ ਸੀ ਕਿ ਬਾਈਕ ਤੇ ਤਿੰਨ ਨੌਜਵਾਨ ਸਵਾਰ ਹੋ ਕੇ ਆਏ ਤੇ ਗੇਟ ਦੇ ਬਾਹਰ ਪਹਿਲੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਤੇ ਫਿਰ ਉਸ ਨੂੰ ਲਲਕਾਰਦੇ ਹੋਏ ਹਵਾਈ ਫਾਇਰ ਕਰਨੇ ਸ਼ੁਰੂ ਕਰ ਦਿੱਤੇ।
ਆਪਣਾ ਨਾਮ ਬਲਜੀਤ ਸਿੰਘ ਹੈ ਜੀ। ਕੱਲ ਘਟਨਾ ਇਦਾਂ ਕਿ ਸਾਡੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਸੀ ਤੇ ਤਕਰੀਬਨ ਆਪਾਂ ਸਵਾ ਕੁ ਦਸ ਵਜੇ ਉੱਥੋਂ ਸਮਾਪਤੀ ਕਰਕੇ ਘਰ ਆਏ ਆ ਤੇ ਆਪਣੇ ਘਰ ਆਣ ਕੇ ਅੰਦਰ ਬੈਠੇ ਆ ਤੇ ਸਾਡੇ ਆਪਣੇ ਦਸ ਵੱਜ ਕੇ ਪੱਚੀ ਛੱਬੀ ਮਿੰਟ ਤੇ ਬਾਹਰ ਨਾ ਆਵਾਜ਼ ਆਈਆਂ ਗਾਲਾਂ ਆਪਣੇ ਗਾਲੀ ਗਲੋਚ ਦੀ ਗਾਲੀ ਗਲੋਚ ਦੀ ਆਵਾਜ਼ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਗੇਟ ਤੇ ਵਾਰ ਕੀਤਾ ਤੇ ਫਿਰ ਵਾਰ ਕਰਕੇ ਤੇ ਆਪਣੇ ਫਾਇਰ ਕਰਨੇ ਸ਼ੁਰੂ ਕਰਤੇ ਜੀ, ਜਿਹਦੇ ਵਿੱਚ ਨਾਲ ਵਾਈਫ ਸੀ, ਉਹ ਆਪਣੇ ਚਿੰਗਾਂ ਚੁੰਗਾਂ ਮਾਰਨ ਡੈ ਪਏ। ਉਸ ਤੋਂ ਬਾਅਦ ਅਸੀਂ ਆਪਣੇ ਅੰਦਰ ਅੰਦਰ ਕੁੰਡੀ ਕਾਂਡੀ ਮਾਰ ਲਈ ਤੇ ਉਹਨਾਂ ਨੇ ਵਾਹਵਾ ਗਾਲੀ ਗਲੋਚ ਕੀਤੀ, ਚਾਰ ਤੋਂ ਪੰਜ ਫਾਇਰ ਕੀਤੇ ਉਹਨਾਂ ਨੇ ਇੱਥੇ, ਜਿਹਦੇ ਵਿੱਚ ਖੋਲ ਬਰਾਮਦ ਹੋ ਗਿਆ ਪੁਲਿਸ ਨੂੰ। ਇਹ ਦਸ ਪੱਚੀ ਛੱਬੀ ਤੋਂ ਲੈ ਕੇ ਦਸ ਵੱਜ ਕੇ ਪੱਚੀ ਪੱਚੀ ਛੱਬੀ ਤੋਂ ਲੈ ਕੇ ਸਾਢੇ ਦਸ ਦੇ ਵਿੱਚ ਵਿੱਚ ਦੀ ਗੱਲ ਜੀ। ਹਾਂਜੀ, ਸਵੇਰ ਦੇ ਸੀਸੀਟੀਵੀ ਦੇਖਣ ਦੇ ਜੀ, ਹੁਣ ਮਿਲੀ ਆ, ਮਤਲਬ ਲੱਗਾ ਪਤਾ ਉੱਚੇ ਪਿੰਡ ਵਾਲੇ ਆਪਣੇ ਕਾਠਗੜ੍ਹ ਪਿੰਡ ਵਾਲੀ ਸਾਈਡ ਤੋਂ ਆਏ ਜੀ। ਹੋ ਗਿਆ ਵੇਖੇ, ਉਹਦੇ ਵਿੱਚ ਹੁਣ ਇੱਕ ਕੈਮਰਾ ਹੋਰ ਕਲੀਅਰ ਜਿਹੜਾ ਜਿਹਦੇ ਕਲੀਅਰ ਹੋ ਜੀ ਕੌਣ ਕੌਣ ਨਹੀਂ। ਤਿੰਨ ਜਾਣੇ ਆਏ ਸੀ ਮੋਟਰਸਾਈਕਲ ਤੇ। ਕਿਸੇ ਨਾਲ ਐਡੀ ਕੋਈ ਗੂੜੀ ਹੈ ਨਹੀਂ ਕਿ ਜਿਹੜੇ ਘਰਾਂ ਨੂੰ ਤੁਰ ਪੈਣ, ਜਿਹੜੀ ਕੋਈ ਗੱਲ ਕੋਈ ਮਰਦਾਂ ਵਾਲੀ ਨਹੀਂ ਘਰਾਂ ਨੂੰ ਆਣਾ ਕੋਈ ਜਿੱਥੋਂ। ਬਾਕੀ ਜੋ ਮਾਲਕ ਦੇ ਹੱਥ, ਜਿੱਦਾਂ ਚਲੋ ਆਪਣੇ ਆਪਣੇ ਜੂੰਦੇ ਵਸਦੇ ਰਹਿਣ। ਆਪਣੇ ਗੁਰਦੁਆਰਾ ਸਾਹਿਬ ਤੋਂ ਆਏ ਤੇ ਬਾਹਰ ਬੱਚੇ ਨਾਲ ਹਜੇ ਦਿਆ ਸੀ ਰੋਣ ਡਿਆ ਤੇ ਉਹਨੂੰ ਮੈਂ ਇੱਥੇ ਵਿਹੜੇ 'ਚ ਫੜੇ ਦਾ ਸੀ ਤੇ ਹਜੇ ਤਕਰੀਬਨ ਦੋ ਕੁ ਮਿੰਟ ਦਾ ਹੀ ਹੋਇਆ ਵਾ ਕਿ ਮੈਂ ਉਹਨੂੰ ਲੈ ਕੇ ਅੰਦਰ ਹੀ ਗਿਆ ਵਾਂ ਜੇ ਤੋ ਹੋਇਆ ਕੰਮ ਬਾਹਰ ਫਾਇਰ ਕਰਨੇ, ਉਹ ਠਾ ਠਾਸਾ ਦੀ ਆਵਾਜ਼ ਆਉਣ ਲੱਗ ਪਈ। ਹਾਂਜੀ, ਚਾਰ ਤੋਂ ਪੰਜ ਫਾਇਰ ਹੋਇਆ, ਜਿਹਦੇ ਵਿੱਚ ਦੋ ਖੋਲ ਬਰਾਮਦ ਹੋ ਗਏ ਉਹਨਾਂ ਨੂੰ। ਹਾਂਜੀ, ਤੁਹਾਨੂੰ ਕਰਤਾ ਹੀ ਸੋਚੇ ਜੀ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਤੀ, ਮੌਕੇ ਤੇ ਪਹੁੰਚੇ ਸੀ ਐਸਐਸਓ ਸਾਹਿਬ ਪਹੁੰਚੇ, ਆਪਣੇ ਡਿਪਟੀ ਸਾਹਿਬ ਪਹੁੰਚੇ। ਹਾਂਜੀ, ਹੋਰ ਵੀ ਟੀਮਾਂ ਆਪਣੇ ਸੀ ਸਟਾਫ ਦੀ ਟੀਮ ਵੀ ਪਹੁੰਚੀ ਜੀ। ਦੇਖੋ ਜੀ, ਇਦਾਂ ਤੇ ਫਿਰ ਕੱਲ ਨੂੰ ਬੱਚਿਆਂ ਵਾਲੇ ਆ, ਘਰੋਂ ਪਰਿਵਾਰ ਨਾਲ ਜਾਣਾ ਜੀ, ਹਨਾ, ਕੱਲ ਨੂੰ ਕੋਈ ਜੀ ਦਾ ਨੁਕਸਾਨ ਹੋ ਜਾਊਗਾ। ਕੱਲ ਨੂੰ ਇਹੋ ਜਿਹੇ ਰੋਜ਼ ਹੀ ਮੂੰਹ ਚੁੱਕ ਕੇ ਕਿਤੇ ਕਿਸੇ ਦੇ ਘਰ ਨੂੰ ਤੁਰ ਪੈਣਗੇ ਕਿਸੇ ਨੂੰ, ਕੋਈ ਮਰਦਾਂ ਵਾਲੀ ਗੱਲ ਥੋੜੀ ਕਿ ਲੋਕਾਂ ਦੇ ਘਰਾਂ 'ਚ ਜਾ ਕੇ ਆਹ ਕੰਮ ਕਰਨੇ। ਚਲੋ ਜਿਹੜੀ ਕੋਈ ਰੰਜਿਸ਼ ਆ ਬਾਹਰ ਕਰ ਲਏ, ਫੋਨ ਕਰ ਲਏ, ਹਨਾ, ਕੋਈ ਇਦਾਂ ਦੀ ਗੱਲ। ਬਾਕੀ ਪਰਿਵਾਰ ਦਾ ਇਹਦੇ ਵਿੱਚ ਕੀ ਦੋਸ਼ ਹੈ ਜੀ? ਇਹ ਤੇ ਪਰਿਵਾਰ ਦੇ ਵਿੱਚ ਗੱਲ ਗੱਲ ਤੇ ਘਰ ਨੂੰ ਆਉਣ ਨੂੰ ਹੈਗੀ। ਚਲੋ ਕੋਈ ਨਹੀਂ, ਬਾਕੀ ਮੰਗ ਇਹੀ ਹੈ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ, ਜਿਹੜੇ ਵੀ ਹੈ ਟਰੇਸ ਕਰਕੇ ਫੜੋ, ਲੱਭ ਕੇ ਫੜਨੇ ਚਾਹੀਦੇ। ਬਾਕੀ ਉਸ ਤੋਂ ਬਾਅਦ ਇਹਨਾਂ ਦੇ ਕਾਨੂੰਨੀ ਕਾਰਵਾਈ, ਕਿੰਨੇ ਕਰਾਇਆ, ਕੌਣ ਹੈ ਪਿੱਛੇ ਇਹਦੇ ਹੱਥ, ਕਿਹੜੇ ਮੁੰਡੇ ਆ, ਇਹਦੀ ਇਹ ਚੀਜ਼ ਦੀ ਜ਼ਰੂਰੀ ਹੈ ਪੜਤਾਲ ਜੀ।
ਸ਼ਹਿਰ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਬਾਹਰੋਂ ਆ ਕੇ ਵਸ ਚੁੱਕੇ ਪ੍ਰਵਾਸੀਆਂ ਦੀ ਸ਼ਨਾਖਤ ਦੀ ਮੰਗ ਨੂੰ ਲੈ ਕੇ ਗੁਰਦਾਸਪੁਰ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਮੰਚ ਤੇ ਆ ਕੇ ਸਾਂਝੇ ਤੌਰ ਤੇ ਇੱਕ ਜਥੇਬੰਦੀ ਦਾ ਗਠਨ ਕੀਤਾ ਗਿਆ ਸੀ, ਜਿਸ ਨੂੰ ਸਨਾਤਨ ਕ੍ਰਾਂਤੀ ਦਲ ਦਾ ਨਾਮ ਦਿੱਤਾ ਗਿਆ। ਸਨਾਤਨ ਕ੍ਰਾਂਤੀ ਦਲ ਵੱਲੋਂ ਜ਼ਿਲ੍ਹਾ ਅਧਿਕਾਰੀਆਂ ਨੂੰ ਮਿਲਣ ਅਤੇ ਸੰਘਰਸ਼ ਦੀ ਚੇਤਾਵਨੀ ਦੇਣ ਤੋਂ ਬਾਅਦ ਵੱਖ-ਵੱਖ ਪੁਲਿਸ ਥਾਣਿਆਂ ਵੱਲੋਂ ਸ਼ਹਿਰ ਵਿੱਚ ਰਹਿ ਰਹੇ ਪ੍ਰਵਾਸੀਆਂ ਦੀ ਸ਼ਨਾਖਤ ਕਰਨੀ ਸ਼ੁਰੂ ਕਰ ਦਿੱਤੀ ਗਈ ਸੀ, ਪਰ ਕੁਝ ਦਿਨ ਹੀ ਇਹ ਕੰਮ ਤੇਜ਼ੀ ਨਾਲ ਹੋਇਆ ਤੇ ਉਸ ਤੋਂ ਬਾਅਦ ਮੁੜ ਤੋਂ ਇਸ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ।
ਅੱਜ ਸਾਡੇ ਗੁਰਦਾਸਪੁਰ ਦੇ ਸਨਾਤਨ ਕ੍ਰਾਂਤੀ ਦਲ, ਜੋ ਇੱਕ ਬੜੇ ਵਿਸ਼ੇਸ਼ ਤੌਰ ਤੇ ਤਿਆਰ ਕੀਤਾ ਗਿਆ ਸੀਗਾ, ਜੋ ਕਿ ਸਾਡੇ ਗੁਰਦਾਸਪੁਰ ਦੇ ਸਾਰੇ ਧਾਰਮਿਕ ਔਰ ਸਮਾਜਿਕ ਸੰਗਠਨਾਂ ਦਾ ਇੱਕ ਸਾਂਝਾ ਮੰਚ ਹੈ, ਉਹਨੂੰ ਤਿਆਰ ਕੀਤਾ ਗਿਆ ਸੀ। ਅੱਜ ਉਸੀ ਇੱਕ ਵਿਸ਼ੇਸ਼ ਬੈਠਕ ਸੀਗੀ, ਜਿਹਦੇ ਵਿੱਚ ਬਹੁਤ ਸੇ ਸਾਡੇ ਕਾਰਜਕਰਤਾ ਜਿਹੜੇ ਸ਼ਾਮਿਲ ਹੋਏ ਔਰ ਉਹਦੇ ਵਿੱਚ ਅੱਜ ਤੋਂ ਫਿਰ ਦੁਬਾਰਾ ਸ਼ੁਰੂਆਤ ਕੀਤੀ ਗਈ ਹੈ ਕਿ ਜੋ ਸਾਡੇ ਪਹਿਲੇ ਸਾਡੇ ਜਿਹੜੇ ਮੰਗਾਂ ਸੀਗੀਆਂ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ, ਉਹਨਾਂ ਨੂੰ ਦੁ- ਉਹਨਾਂ ਨੂੰ ਦੁਬਾਰਾ ਪਰਸੂ ਕੀਤਾ ਜਾਵੇ, ਫਿਰ ਤੋਂ ਦੁਬਾਰਾ ਮੰਗ ਕੀਤੀ ਜਾਵੇ ਕਿ ਉਹ ਜਿਹੜੀਆਂ ਸਾਡੀਆਂ ਮੰਗਾਂ ਜਲਦੀ ਤੋਂ ਜਲਦੀ ਪੂਰੀਆਂ ਕੀਤੀਆਂ ਜਾਣ। ਇੱਕ ਮੰਗ ਸੀਗੀ ਸਾਡੀ ਕਿ ਸਾਡੇ ਗੁਰਦਾਸਪੁਰ ਦੇ ਜਿੰਨੇ ਵੀ ਅਪਰਵਾਸੀ ਲੋਕ ਜੋ ਬਿਨਾਂ ਸ਼ਨਾਖਤ ਤੋਂ ਇੱਥੇ ਰਹਿ ਨੇ ਰਹਿ ਰਹੇ ਨੇ, ਉਹਨਾਂ ਦੀ ਸ਼ਨਾਖਤ ਕਰਕੇ ਤੇ ਉਹ ਸਾਰਵਜਨਿਕ ਕੀਤੀ ਜਾਵੇ ਤਾਂ ਕਿ ਪਤਾ ਲੱਗ ਸਕੇ ਕਿ ਕਿਹੜੇ ਖੇਤਰ ਦੇ ਵਿੱਚ ਕਿਹੜਾ ਵਿਅਕਤੀ ਰਹਿ ਰਿਹਾ। ਕਾਰਨ ਕੀ ਸੀਗਾ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਅਪਰਾਧ ਜੋ ਹੈ ਬਹੁਤ ਵੱਡੀ ਮਾਤਰਾ ਵਿੱਚ ਹੋ ਰਹੇ ਸੀਗੇ, ਚੋਰੀਆਂ, ਡਕੈਤੀਆਂ, ਈਵਨ then ਕਿ ਨਸ਼ੇ ਦਾ ਜਿੱਥੇ ਵਪਾਰ ਬਹੁਤ ਜ਼ਿਆਦਾ ਹੋ ਰਿਹਾ ਸੀਗਾ, ਹੋ ਰਿਹਾ, ਬਲਕਿ ਹੋ ਵੀ ਰਿਹਾ, ਹੁਣ ਵੀ ਹੋ ਰਿਹਾ। ਔਰ ਇਸ ਤੋਂ ਇਲਾਵਾ ਨਜਾਇਜ਼ ਅਸਲੇ ਜਿਹੜੇ ਆ ਉਹ ਇੱਥੇ ਬੜੇ ਡਿਸਟ੍ਰੀਬਿਊਟ ਹੋਏ ਪਏ ਨੇ। ਤੋ ਸਾਰੇ ਇਹ ਜਿਹੜੇ ਅਪਰਵਾਸੀ ਲੋਕ ਹੀ ਕਰ ਰਹੇ ਨੇ। ਕਾਰਨ ਕੀ ਹੈ? ਕਿਉਂਕਿ ਇਹਨਾਂ ਦੀ ਸ਼ਿਕਾਇਤ ਹੈ ਨਹੀਂ, ਅਹ ਸ਼ਨਾਖਤ ਕੋਈ ਹੈ ਨਹੀਂ ਹੈ, ਤੇ ਜਦੋਂ ਇਹੋ ਜਿਹੇ ਕੋਈ ਕੰਮ ਕਰ ਜਾਂਦੇ ਨੇ, ਇੱਥੋਂ ਦੌੜ ਜਾਂਦੇ ਨੇ, ਜਿਸ ਕਰਕੇ ਉਹ ਫੜੇ ਨਹੀਂ ਜਾਂਦੇ ਤੇ ਸਾਡੇ ਕ੍ਰਾਈਮ ਜਿਹੜੀ ਰੇਸ਼ੋ ਹੈਗੀ ਆ ਉਹ ਵਧਦੀ ਜਾ ਰਹੀ ਹੈ। ਇਹ ਪੁਲਿਸ ਦੀ ਵੀ ਸਿਰਦਰਦੀ ਹੈ ਤੇ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀ ਸਿਰਦਰਦੀ ਹਟੇ ਔਰ ਸਾਰਿਆਂ ਦੀ ਸ਼ਨਾਖਤ ਹੋਵੇ। ਪਰ ਦੇਖ ਰਹੇ ਹਾਂ ਅਸੀਂ ਕਿ ਜਿਹੜੀ ਇਹ ਸ਼ਨਾਖਤ ਕੀਤੀ ਜਾ ਰਹੀ ਹੈ, ਬੇਸ਼ੱਕ ਇਹਨਾਂ ਨੇ ਸਾਡੇ ਕਹਿਣ ਦੇ ਉੱਪਰ, ਕੁਝ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੇ ਸਾਡੇ ਕਹਿਣ ਦੇ ਉੱਪਰ ਮੰਨ ਤੇ ਲਿਆ, ਪਰ ਉਹਨੂੰ ਗੰਭੀਰਤਾ ਨਾਲ ਨਹੀਂ ਲਿਆ। ਦੇਖਣ ਵਿੱਚ ਆਇਆ ਹੋਇਆ ਕਿ ਜੇ ਫਾਰਮ ਇਹਨਾਂ ਨੇ ਟੈਨੈਂਟ ਫਾਰਮ ਜਿਹੜੇ ਭਰੇ ਨੇ, ਉਹ ਫਾਰਮਾਂ ਦੇ ਵਿੱਚ ਸਿਰਫ ਇੱਕ ਜਿਹੜੇ ਕਿਰਾਏਦਾਰ ਨੇ ਉਹ ਆਪਣੇ ਆਧਾਰ ਕਾਰਡ ਲਗਾ ਕੇ ਥੱਲੇ ਲਿਖ ਕੇ ਜਾ ਰਹੇ ਨੇ ਕਿ ਅਸੀਂ ਇਸ ਘਰ ਦੇ ਵਿੱਚ ਆਪਾਂ ਕਿਰਾਏਦਾਰ ਹਾਂ। ਉਹਦੀ ਇਨਵੈਸਟੀਗੇਟ ਨਹੀਂ ਕੀਤਾ ਜਾਂਦਾ, ਉਹਨੂੰ ਕਨਫਰਮ ਨਹੀਂ ਕੀਤਾ ਜਾਂਦਾ।
ਕੈਨੇਡਾ ਭੇਜਣ ਦੇ ਨਾਂ ਤੇ ਲਏ ਸਾਢੇ ਪੰਦਰਾਂ ਲੱਖ ਰੁਪਏ, ਨਾ ਭੇਜਿਆ ਵਿਦੇਸ਼, ਨਾ ਪੈਸੇ ਕਰ ਰਹੇ ਹਨ ਵਾਪਸ। ਕਰੀਬ ਨੌਂ ਮਹੀਨੇ ਪਹਿਲਾਂ ਤੋਂ ਧੱਕੇ ਖਾ ਰਹੇ ਪੀੜਿਤ ਪਰਿਵਾਰ ਦੇ ਹੱਕ ਵਿੱਚ ਆਈਆਂ ਕਿਸਾਨ ਜਥੇਬੰਦੀਆਂ। ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਇਮੀਗ੍ਰੇਸ਼ਨ ਵਾਲੇ ਦੀ ਕੋਠੀ ਘੇਰ ਕੇ ਉਹਨਾਂ ਧਰਨਾ ਲਗਾਇਆ ਤੇ ਕਿਸਾਨ ਜਥੇਬੰਦੀਆਂ ਨੇ ਕਿਹਾ ਹੈ ਕਿ ਜੇਕਰ ਦੋਸ਼ੀਆਂ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਉਹ ਪ੍ਰਦਰਸ਼ਨ ਨੂੰ ਹੋਰ ਤੇਜ਼ ਕਰ ਸਕਣਗੇ।
ਅਹ ਮਸਲਾ ਸਰ ਤੁਹਾਨੂੰ ਪਹਿਲਾਂ ਵੀਰ ਜੀ ਨੇ ਦੱਸ ਹੀ ਦਿੱਤਾ, ਤਕਰੀਬਨ ਸਾਢੇ ਕੁ ਤਿੰਨ ਸਾਲ ਹੋ ਗਏ ਤੇ ਆਪਣੇ ਬੇਟੇ ਦਾ ਤੇ ਬੇਟੀ ਦਾ, ਨੂੰਹ ਦਾ ਤੇ ਬੱਚੇ ਦਾ ਲਗਾਇਆ ਸੀ ਤੇ ਇਹਨਾਂ ਨੇ ਮਤਲਬ ਪੈਸੇ ਭਰਵਾ ਲਏ ਸੀ ਸਾਤੋਂ ਪੰਦਰਾਂ ਲੱਖ ਚਾਲੀ ਹਜ਼ਾਰ ਰੁਪਈਆ। ਉਸ ਤੋਂ ਬਾਅਦ ਇਹਨਾਂ ਨੇ ਵੀ ਕੁਛ ਵੀ ਨਹੀਂ ਕੀਤਾ ਸੀ, ਕੈਪਸ ਨੋਟ ਵੀ ਫਾਈਲ ਦੇ ਵਿੱਚੋਂ ਕਢਾ ਚੁੱਕੇ ਆ, ਕੁਛ ਨਹੀਂ ਲੱਗਿਆ ਉਹਦੇ ਵਿੱਚ ਤੇ ਬਸ ਇੱਦਾਂ ਹੀ ਲਾਰੇ ਲੱਪੇ ਲਾਉਂਦੇ ਰਹੇ, ਜਿਹਦੇ ਵਿੱਚੋਂ ਸਾਨੂੰ ਸੱਤ ਲੱਖ ਸੋਲਾਂ ਹਜ਼ਾਰ ਰੁਪਈਆ ਇਹਨਾਂ ਨੇ ਦੇਤਾ। ਉਹ ਵੀ ਅਦਰਵਾਈਜ਼ ਬਸ ਥੋੜ੍ਹੇ ਥੋੜ੍ਹੇ ਕਰਕੇ ਦਿੱਤੇ ਆ, ਜੋ ਕਿ ਸਟੇਟਮੈਂਟਾਂ ਵਿੱਚ ਸਾਰੇ ਹੈਗੇ ਆ। ਹੁਣ ਅੱਠ ਲੱਖ ਚੌਵੀ ਹਜ਼ਾਰ ਰੁਪਈਆ ਰਹਿ ਗਿਆ ਤੇ ਉਹ ਮਤਲਬ ਦੇ ਨਹੀਂ ਰਹੀ ਜੀ।
ਕਿਹੜੀ ਕੰਟਰੀ ਜਾਣ ਵਾਸਤੇ ਵੀਜ਼ਾ ਲਵਾਇਆ ਸੀ?
ਅਹ ਕੈਨੇਡਾ ਜਾਣ ਜਾਣ ਵਾਸਤੇ ਜੀ।
ਪਾਸਪੋਰਟ ਵਗੈਰਾ ਦੇਤਾ ਸੀ ਵਾਪਸ?
ਹਾਂਜੀ, ਡਾਕੂਮੈਂਟ ਸਾਰੇ ਵਾਪਸ ਕਰਤੇ ਸਾਨੂੰ ਉਹਨਾਂ ਨੇ।
ਇਹ ਕਦੋਂ ਦੀ ਗੱਲ ਕੀਤੀ ਸੀਗੀ ਵੀ ਕਦੋਂ ਤੱਕ ਪੈਸੇ ਮੋੜ ਦਾਂਗੇ?
ਪੈਸੇ ਸਾਨੂੰ ਜਿੱਦਾਂ ਦੋ ਹਜ਼ਾਰ ਤੀਜਾ ਮਹੀਨਾ ਪਹਿਲਾ ਤੇ ਦੋ ਹਜ਼ਾਰ ਬਾਈ ਚ ਪੈਸੇ ਭਰੇ ਸੀ। ਉਸ ਤੋਂ ਬਾਅਦ ਕਹਿੰਦੀ ਸੀ ਜੇ ਨਾ ਫਾਈਲ ਮਤਲਬ ਤੁਹਾਡਾ ਕੇਸ ਲੱਗਿਆ ਤੇ ਮੈਂ ਕਹਿੰਦੀ ਸੀ ਮਾਰਚ ਦੇ ਵਿੱਚ ਵਾਪਸ ਕਰ ਦੂੰ ਸਾਰੇ ਤੀਜੇ ਮਹੀਨੇ ਦੇ ਵਿੱਚ ਵਿੱਚ।
ਨਹੀਂ, ਜਦੋਂ ਲਾਸਟ ਸਮਝੌਤਾ ਆਇਆ ਦਫ਼ਤਰਾਂ ਦੇ ਮੂਹਰੇ ਕਿ ਪੈਸੇ ਮੋੜ ਦਾਂਗੇ, ਕੁਝ ਪੈਸੇ ਮੋੜਤੇ ਆ, ਬਾਕੀ ਪੈਸੇ ਕਦੋਂ ਤੱਕ ਮੋੜਨੇ ਸੀ ਉਹਨਾਂ ਨੇ?
ਹਾਂਜੀ, ਬਾਕੀ ਕੋਈ ਰਾਹ ਨਹੀਂ ਦਿੱਤਾ ਵੀਰ ਜੀ। ਬਾਕੀ ਜਥੇਬੰਦੀ ਨਾਲ ਬਾਅਦ ਚ ਸਾਡਾ ਕੰਟੈਕਟ ਹੋਇਆ। ਉਸ ਤੋਂ ਬਾਅਦ ਜਦੋਂ ਜਥੇਬੰਦੀ ਨਾਲ ਕੰਟੈਕਟ ਹੋਇਆ, ਇਹਨਾਂ ਨਾਲ ਸਮਝੌਤਾ ਕੀਤਾ ਛੇ ਲੱਖ ਨੱਬੇ ਹਜ਼ਾਰ ਚ ਤੇ ਤਿੰਨ ਮੰਥ ਲਏ ਸੀ ਉਹਨਾਂ ਨੇ।
ਜੀ।
ਉਸ ਤੋਂ ਬਾਅਦ ਵੀ ਉਹ ਉਸ ਕਰਾਰ ਤੇ ਪਹੁੰਚ ਪੂਰਾ ਨਹੀਂ ਪਹੁੰਚੀ।
ਨੌ ਮਹੀਨੇ ਹੋ ਗਏ ਜੀ ਉਹਨਾਂ ਨੂੰ।
ਹੁਣ
ਅੱਜ ਅੱਜ ਕਿੰਨੀ ਦੇਰ ਤੋਂ ਤੁਸੀਂ ਬੈਠੇ ਹੋਏ ਤੇ ਜੀ?
ਅੱਜ ਅਸੀਂ ਨੌ ਨੌਂ ਮਹੀਨਿਆਂ ਤੋਂ ਬਾਅਦ ਫਿਰ ਬੈਠੇ ਹਾਂ ਜੀ।
ਕਿਹਦਾ ਘਰ ਹੈ ਤੇ ਕੀ ਨਾਮ ਹੈ ਉਹਨਾਂ ਦਾ, ਕੀ ਨਾਮ ਪੈਂਦਾ ਹੈ?
ਇੰਦਰਜੀਤ ਕੌਰ ਮੈਡਮ ਆ ਜੀ ਤੇ ਪੁੱਤਰੀ
ਇੰਦਰਜੀਤ ਕੌਰ ਆ ਜੀ।
ਉਹ ਮਿਲੇ ਤੁਹਾਨੂੰ ਅੱਜ?
ਤੇਜਾ ਸਿੰਘ।
ਅੱਜ ਮੁਲਾਕਾਤ ਹੋਈ?
ਨਹੀਂ ਜੀ, ਮਿਲੇ ਨਹੀਂ ਜੀ।
ਹੈਲੋ, ਘਰ ਘਰ ਕਿਰਾਏ ਦਾ ਹੈ, ਕਿਰਾਏ ਤੇ ਬੈਠੇ ਜੀ?
ਘਰ ਕਿਰਾਏ ਤੇ ਕਿਰਾਏ ਤੇ ਬੈਠੀ ਆ ਜੀ ਇਹ।
ਕਿਰਾਏ ਤੇ ਬੈਠੇ ਜੀ।
ਹਾਂਜੀ, ਕੋਠੀ ਤੇ ਵੀ ਤਕਰੀਬਨ ਇਹ ਕਬਜ਼ਾ ਹੀ ਕਰੀ ਬੈਠੀ ਆ ਮਾਲਕ ਦੀ।
ਹੁਣ ਘਰ ਦੇ ਵਿੱਚੋਂ ਕੋਈ ਤੁਹਾਨੂੰ ਮਿਲਿਆ ਉਹਨਾਂ ਵਿੱਚੋਂ ਜੀ ਤੁਹਾਨੂੰ ਅੱਜ ਮੁਲਾਕਾਤ ਹੋਈ ਜੀ?
ਨਹੀਂ ਜੀ, ਕੋਈ ਨਹੀਂ ਮਿਲਿਆ ਜੀ।
ਉਹ ਨਹੀਂ ਮਿਲੇ ਜੀ, ਮਾਲਕ ਘਰ ਵਾਲੇ ਹੈਗੇ ਜੀ।
ਮਾਲਕ ਹੈਗੇ ਆ ਜੀ ਘਰ ਵਾਲੇ।
ਘਰ ਵਾਲੇ ਗਏ, ਮਾਲਕਾਂ ਦਾ ਕੀ ਕਹਿਣਾ, ਰਹਿੰਦੇ ਆ ਕਿ ਖਾਲੀ ਕਰ ਚੁੱਕੇ ਹੋ?
ਨਹੀਂ ਜੀ, ਰਹਿੰਦੇ ਆ ਉਹ, ਖਾਲੀ ਵੀ ਨਹੀਂ ਕਰਦੇ ਗੇ।
ਖਾਲੀ ਵੀ ਨਹੀਂ ਕਰਦੇ ਜੀ।
ਉਹਨਾਂ ਦਾ ਕਿਰਾਇਆ ਵੀ ਨੱਪੀ ਬੈਠੇ ਆ ਤੇ ਕੋਠੀ ਤੇ ਕਬਜ਼ਾ ਵੀ ਕਰਨਾ ਚਾਹੁੰਦੇ ਆ।
ਇਹ ਵੀ ਕੋਈ ਗੱਲ ਬਣੀ ਫੇਰ।
ਇਹੀ ਕੰਮ ਆ ਹਾਂਜੀ, ਠੱਗੀਆਂ ਮਾਰਨਾ। ਪਹਿਲਾਂ ਵੀ ਮਹਿਲ ਕਲਾਂ ਦੇ ਆ, ਮਹਿਲ ਕਲਾਂ ਦੇ ਸੀ।
ਤੇ ਤੁਸੀਂ ਜਦੋਂ ਪੈਸੇ ਦਿੱਤੇ ਸੀ ਕਿਹੜੀ ਜਗ੍ਹਾ, ਕਿਹੜੇ ਦਫ਼ਤਰ 'ਚ ਜਾ ਕੇ ਦੇਖ ਕੇ ਦੇ ਕੇ ਆਏ ਸੀਗੇ?
ਅਸੀਂ ਅਸਮੀਤ ਚੌਂਕ ਕਲਾਰ ਐਜੂਕੇਸ਼ਨ ਇਹਨਾਂ ਦਾ ਆਫਿਸ ਸੀ।
ਲੁਧਿਆਣਾ ਹੀ?
ਹਾਂਜੀ, ਲੁਧਿਆਣੇ ਵਿੱਚ ਹੀ।
ਅੱਛਾ ਜੀ।
ਹਾਂਜੀ, ਅਸਮੀਤ ਚੌਂਕ ਦੇ ਵਿੱਚ ਸੀ ਇਹਨਾਂ ਦਾ ਆਫਿਸ।
ਕਿਤੇ ਨਾ ਕਿਤੇ ਇੰਨੀ ਅਣਗਹਿਲੀ, ਮਤਲਬ ਇੱਕ ਬੰਦਾ ਕਿਰਾਏ ਤੇ ਰਹਿੰਦਾ, ਇੰਨੇ ਇੰਨੀ ਪੇਮੈਂਟਾਂ ਦੇ ਦਿੰਦੇ ਆ, ਤੁਸੀਂ ਮਤਲਬ ਇਸ ਬਾਰੇ ਕੋਈ ਕੀ ਕਹਿਣਾ ਚਾਹੁੰਦੇ ਹੋ ਜੀ?
ਇਹਦੇ ਵਿੱਚ ਵੀਰ ਜੀ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀ ਇਹਨਾਂ ਬਾਰੇ,
ਪਤਾ ਪਤਾ ਨਹੀਂ ਸੀ ਇਹਨਾਂ ਦਾ।
ਠੀਕ ਹੈ ਜੀ।
ਬਸ ਉਦੋਂ ਕਹਿੰਦੇ ਤਾਂ ਹੁੰਦੇ ਆ ਦਿਮਾਗ ਫਿਰ ਗਿਆ।
ਅੱਜ ਸਵੇਰ ਤੋਂ ਤੁਸੀਂ ਬੈਠੇ ਹੋ, ਕੋਈ ਪੁਲਿਸ ਪ੍ਰਸ਼ਾਸਨ ਜਾਂ ਕੋਈ ਹੋਰ ਆਇਆ ਕੋਈ ਸਰਕਾਰੀ ਬੰਦਾ ਇੱਥੇ?
ਹਾਂਜੀ, ਆਏ ਸੀ।
ਕੀ ਕਹਿਣਾ ਜੀ ਉਹਨਾਂ ਦਾ?
ਉਹਨਾਂ ਦਾ ਕੁਛ ਨਹੀਂ ਕਹਿਣਾ, ਬਸ ਆਪਣੇ ਇਹਨਾਂ ਨੂੰ ਜਥੇਬੰਦੀ ਨੂੰ ਬੁਲਾਇਆ ਸੀ ਉੱਥੇ ਆਪਣੇ ਥਾਣੇ 'ਚ, ਬਸ ਉਹਨਾਂ ਨੇ ਵੀ ਕੁਛ ਨਹੀਂ ਕਿਹਾ ਗਾ।
ਠੀਕ ਹੈ ਜੀ।
ਉਹ ਕਹਿੰਦੇ ਫਿਰ ਜਾਰੀ ਰੱਖੋ ਆਪਣਾ ਧਰਨਾ।
ਮੈਂ ਕਿਹਾ ਜਿਹੜੇ ਇੰਦਰਜੀਤ ਕੌਰ ਜਿਹੜੇ ਏਜੰਟ ਨੇ, ਉਹ ਤੁਹਾਡੇ ਕਿਰਾਏ ਤੇ ਰਹਿੰਦੇ ਨੇ?
ਹਾਂਜੀ ਹਾਂਜੀ।
ਅੱਛਾ, ਕੀ ਮਾਮਲਾ ਜੀ ਅੱਜ ਇਹਨਾਂ ਨੇ ਜਿਹੜਾ
ਇਹ ਦੋ ਦੋ ਹਜ਼ਾਰ ਵੀਹ ਤੋਂ ਸਾਡੇ ਕੋਲ ਇੱਥੇ ਨਵੰਬਰ ਚ ਆਏ ਸੀ ਤੇ ਉਸ ਤੋਂ ਬਾਅਦ ਅ, ਮੈਂ ਮੈਂ ਬਾਹਰ ਚਲੇ ਗਈ ਇੱਕ ਸਾਲ ਵਾਸਤੇ ਤੇ ਪਿੱਛੋਂ ਫਿਰ ਮੈਂ ਮੇਰੇ ਬੇਟੇ ਦੀ ਮੰਗਣੀ ਕੀਤੀ, ਅਸੀਂ ਆ ਕੇ ਮੈਂ ਕੀਤੀ ਮੰਗਣੀ ਦੋ ਹਜ਼ਾਰ ਚੌਵੀ ਚ।
ਕਿੰਨੇ ਕਿਰਾਏ ਤੇ ਦਿੱਤਾ ਸੀ ਉਹਨੂੰ?
ਹਾਂਜੀ, ਕਿਰਾਇਆ ਤੇ ਇਹਨੂੰ ਦਿੱਤਾ ਸੀ ਉਸ ਟਾਈਮ ਸਤਾਰਾਂ ਹਜ਼ਾਰ ਤੇ, ਜਦੋਂ ਦੋ ਹਜ਼ਾਰ ਵੀਹ ਚ ਆਈ ਹੈ ਮੇਰੇ ਕੋਲ।
ਤੁਹਾਨੂੰ
ਤੇ ਕਿਰਾਇਆ ਨਹੀਂ ਦਿੱਤਾ ਤੁਹਾਡਾ?
ਹਾਂਜੀ, ਉਸ ਤੋਂ ਬਾਅਦ ਤਿੰਨ ਸਾਲ ਤੱਕ ਹੀ ਅ, ਦਿੰਦੀ ਰਹੀ ਹੈ। ਇੱਕ ਸਾਲ ਤੋਂ ਇਹਨੇ ਮੈਨੂੰ ਬਹੁਤ ਖਰਾਬ ਕੀਤਾ ਕਿਉਂਕਿ ਮੈਂ ਬਾਹਰ ਚਲੀ ਗਈ ਸੀ ਤੇ ਉੱਥੇ ਮੈਨੂੰ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਪਾਉਂਦੀ ਸੀ, ਔਨਲਾਈਨ ਪਾਉਂਦੀ ਸੀ, ਮੇਰੇ ਅ, ਮੇਰੇ ਅਕਾਊਂਟ 'ਚ ਆਉਂਦਾ ਸੀ।
ਹੁਣ ਕਿੰਨਾ ਸਮਾਂ ਹੋ ਗਿਆ ਲਾਸਟ ਕਿਰਾਇਆ ਦਿੱਤੇ ਨੂੰ ਉਹਨਾਂ ਨੂੰ?
ਇਹਨਾਂ ਨੂੰ ਅਗਸਤ 'ਚ ਇੱਕ ਲੱਖ ਬਾਈ ਹਜ਼ਾਰ ਰੁਪਇਆ ਬਣਦਾ ਸੀਗਾ, ਇਹਦਾ ਪਿਛਲਾ ਪੈਂਡਿੰਗ ਸੀਗਾ ਤੇ ਉਹ ਜ- ਚੌਂਕੀ ਥਾਣੇ ਫਿਰ ਇਹਨਾਂ ਨੇ ਰਾਜੀਨਾਮਾ ਕਰਾਇਆ ਸੀ, ਵੀਹ ਵੀਹ ਹਜ਼ਾਰ ਰੁਪਇਆ ਲੈ ਵੀ ਤੁਹਾਡਾ ਕਰਾ ਕੇ ਦੇਵਾਂਗੇ ਅਸੀਂ।
ਜੀ। ਮਿਲਿਆ ਪੈਸੇ ਕੁਝ?
ਨਹੀਂ ਜੀ, ਉਹਦੇ 'ਚ ਦਸ ਹਜ਼ਾਰ ਮੈਨੂੰ ਸਿਰਫ ਆਇਆ, ਮੇਰੇ ਮੇਰੇ ਅਕਾਊਂਟ 'ਚ ਹੀ ਆਇਆ।
ਜੀ।
ਹਾਂ, ਤੇ ਉਹਨਾਂ ਨੇ ਪੇਪਰ ਆ ਸਾਰੇ ਨਾਲ ਲੱਗੇ ਨੇ ਆ, ਇਹ ਚੌਂਕੀ ਥਾਣੇ ਸਾਰਾ ਹੋਇਆ ਰਾਜੀਨਾਮਾ ਸਾਡਾ।
ਤੇ ਹੁਣ ਕਿਰਾਏਦਾਰ ਕਿੱਥੇ ਹੈਗੇ?
ਹਾਂਜੀ, ਕਿਰਾਏਦਾਰ ਇਹ ਥੱਲੇ ਰਹਿੰਦੇ ਪਏ ਅੱਧੇ ਤਾਂ, ਤੇ ਕੁਛ ਲੈ ਵੀ ਇੱਧਰ ਉੱਧਰ ਹੋਣੇ ਆ, ਕਿਤੇ ਗਏ ਹੋਣੇ। ਹਾਂਜੀ, ਸਾਰੇ ਹੀ ਰਹਿੰਦੇ ਆ ਫੈਮਿਲੀ।
ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਇਹਨਾਂ ਦੀ ਠੱਗੀ ਕੀਤੀ ਹੈ ਇਹਨਾਂ ਦੇ ਨਾਲ, ਕਿਸਾਨ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ, ਧਰਨਾ ਲਗਾਇਆ ਹੋਇਆ ਤੇ ਇਹਦੇ ਬਾਰੇ ਹੁਣ ਤੁਹਾਡਾ ਕੀ ਕਹਿਣਾ?
ਹਾਂਜੀ। ਜੀ ਜੀ ਇਹੀ ਵਿਚਾਰ ਹੈ ਕਿ ਲੈ ਵੀ ਦੇਖੋ ਪੈਸੇ ਅ, ਠ- ਅ, ਜੇ ਤੁਸੀਂ ਲਿੱਤੇ ਹੈ ਤੇ ਤੁਹਾਡਾ ਮੋੜਨ ਦਾ ਵੀ ਤਾਂ ਫਰਜ਼ ਬਣਦਾ ਹੈ ਨਾ। ਜੇ ਤੁਸੀਂ ਵੱਧ ਲੈ ਰਹੇ ਹੋ ਤੇ ਤੁਸੀਂ ਮੋੜੋ ਉਹਨਾਂ ਦੇ ਜੋ ਵੀ ਜੋ ਵੀ ਹੈਗਾ ਉਹਨਾਂ ਦਾ ਬੰਦਾ। ਤੇ ਇਸ ਕਰਕੇ ਲੈ ਵੀ ਨਾਲੇ ਇੱਕ ਸਾਡੀ ਬਦਨਾਮੀ ਦੇਖੋ ਹੋ ਰਹੀ ਹੈ, ਸਾਡੇ ਘਰ ਦੀ ਬਦਨਾਮੀ ਹੋ ਰਹੀ ਹੈ ਹਨਾ, ਸਾਡੇ ਘਰ ਦੇ ਅੱਗੇ ਲੱਗਾ ਧਰਨਾ ਤੇ ਖਾਧਾ ਇਹਨਾਂ ਨੇ। ਮਾਨ ਸ- ਮਾਨ ਸਰਕਾਰ ਨੂੰ ਇਹੀ ਅਪੀਲ ਹੈ ਸਾਡੀ ਕਿ ਸਾਡਾ ਘਰ ਖਾਲੀ ਕਰਾਇਆ ਜਾਵੇ, ਸਾਡਾ ਅ, ਕਿਰਾਇਆ ਦਵਾਇਆ ਜਾਵੇ, ਸਾਡੇ ਬਿਜਲੀ ਬਿੱਲ ਵੀ ਦਵਾਇਆ ਜਾਵੇ।
ਗੁਰਦਾਸਪੁਰ ਦੇ ਥਾਣਾ ਕਾਹਨੂੰਵਾਨ ਦੇ ਤਹਿਤ ਆਉਂਦੇ ਪਿੰਡ ਵੜੈਚ ਦੇ ਸੇਵਾ ਮੁਕਤ ਈਟੀਓ ਤੇ ਪਿੰਡ ਦੇ ਮੌਜੂਦਾ ਸਰਪੰਚ ਸੁਖਜੀਤ ਸਿੰਘ ਦੇ ਘਰ 'ਚ ਦਾਖਲ ਹੋ ਕੇ ਦਿਨ ਦਿਹਾੜੇ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀ ਬਾਰੀ ਕਰਨ ਦੀ ਘਟਨਾ ਸਾਹਮਣੇ ਆਈ। ਜਾਣਕਾਰੀ ਅਨੁਸਾਰ ਸਰਪੰਚ ਸੁਖਦੀਪ ਸਿੰਘ ਉਸ ਵੇਲੇ ਘਰ ਵਿੱਚ ਨਹੀਂ ਸੀ ਜਦੋਂ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਉਹਨਾਂ ਦੇ ਘਰ ਵਿੱਚ ਦਾਖਲ ਹੋਏ ਤੇ ਇੱਕ ਨਕਾਬਪੋਸ਼ ਨੇ ਗੇਟ ਅੰਦਰ ਵੜ ਕੇ ਘਰ ਵਾਲੇ ਪਾਸੇ ਇੱਕ ਫਾਇਰ ਕੀਤਾ। ਕੁਝ ਸਮੇਂ ਬਾਅਦ ਹੀ ਮੁੜ ਤੋਂ ਦੋਨੋਂ ਮੋਟਰਸਾਈਕਲ ਸਵਾਰ ਵਾਪਸ ਮੁੜੇ ਤੇ ਫਿਰ ਤੋਂ ਸਰਪੰਚ ਦੇ ਗੇਟ ਦੇ ਅੰਦਰ ਵੜ ਕੇ ਇੱਕ ਹੋਰ ਫਾਇਰ ਕੀਤਾ ਗਿਆ।
ਇਹ ਗਿਆਰਾਂ ਕੁ ਵਜੇ ਨਾ, ਸਵਾ ਗਿਆਰਾਂ ਵਜੇ ਆਏ, ਦੋ ਮੁੰਡੇ ਸੀਗੇ। ਮੈਂ ਕੁੱਤਿਆਂ ਨੂੰ ਕੱਚੀ ਲੱਸੀ ਪਾ ਕੇ ਤੇ ਰਸੋਈ 'ਚ ਖਲੋਤੀ ਹਾਂ। ਜਦੋਂ ਫੈਰ ਨਿਕਲਿਆ ਤੇ ਮੈਂ ਕਿਹਾ ਕਿ ਇਹਨੇ ਪਟਾਕਾ ਮਾਰਿਆ ਵਾ ਮੋਟਰਸਾਈਕਲ ਦਾ। ਮੈਂ ਬਾਹਰ ਨਿਕਲੀ ਤਾਂ ਦੋਵਾਂ ਦੇ ਮੂੰਹ ਸਿਰ ਬੰਨੇ ਹੋਏ ਸੀਗੇ। ਇੱਕ ਨੇ ਚਿੱਟੇ ਨਾਲ ਬੰਨਿਆ ਸੀ, ਇੱਕ ਮਰੂਨ ਕਲਰ ਦਾ ਸੀਗਾ ਮੂੰਹ ਸਿਰ ਬੰਨਿਆ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹ ਹੋਣੇ ਪੈਂਤੀ ਕਿ ਤੀਹ ਪੈਂਤੀ ਦੇ ਲਗਭਗ ਦੋਵੇਂ। ਉਹ ਲਾਗੇ ਜਿਹੜਾ ਕੰਮ ਕਰਨ ਡਿਆ ਸੀ ਮੁੰਡਾ, ਉਹਨੂੰ ਮੈਂ ਆਵਾਜ਼ ਮਾਰੀ, ਮੈਂ ਅਣਪਛਾਣੇ ਜੇ ਬੰਦੇ ਆ, ਇਹ ਕੌਣ ਆ, ਪਛਾਣ ਹਾਂ।
ਤੁਸੀਂ ਇਕੱਲੇ ਹੀ ਘਰ 'ਚ?
ਮੈਂ ਇਕੱਲੀ ਘਰ ਹਾਂ ਤੇ ਕੰਮ ਵਾਲੀ ਮੇਰੇ ਨਾਲ ਹੀ ਘਰ। ਜਦ ਮੈਂ ਬਾਹਰ ਨਿਕਲੀ ਆ, ਮੁੰਡੇ ਫਿਰ ਵਾਪਸ ਮੁੜ ਕੇ ਆਏ ਆ, ਆ ਕੇ ਤੇ ਅੰਦਰ ਵੜੇ ਆ, ਅੰਦਰ ਫਿਰ ਉਹਨਾਂ ਨੇ ਇੱਕ ਫਾਇਰ ਕੱਢਿਆ।
ਵਾਰੀ ਆਏ, ਪਹਿਲਾਂ ਪਹਿਲਾਂ ਫਾਇਰ ਕਰਕੇ ਗਏ, ਫਿਰ ਅੱਗੇ ਚੱਲ ਗਏ, ਫਿਰ ਰਿਵਰਸ ਆਏ, ਫਿਰ ਦੁਬਾਰਾ ਫਾਇਰ ਕਰਕੇ ਗਏ।
ਦੁਬਾਰਾ ਕਰਕੇ ਗਏ।
ਦੋ ਫਾਇਰ ਕਰਕੇ।
ਮੈਂ ਬਾਹਰ ਨਿਕਲੀ ਆ, ਮੈਂ ਤੁਸੀਂ ਕੌਣ ਹੈ ਕੌਣ ਹੈ ਦਾ ਕਰਦੀ ਰਹੀ ਆ ਤੇ ਉਹਨਾਂ ਨੇ ਕੰਨਾਂ ਨੂੰ ਮੋਬਾਈਲ ਲਾਏ ਸੀਗੇ।
ਹਾਂ।
ਬਾਅਦ ਚ ਉਹਨਾਂ ਨੇ ਮੇਜੇ ਦੇ ਬੂਹੇ ਗਾੜੀ ਜਾ ਕੇ ਲਲਕਾਰਾ ਮਾਰਿਆ ਵਾ ਤੇ ਇਹਦੇ ਚੱਕੀ ਵੱਲ ਨੂੰ ਗਏ ਨੇ।
ਇਹ ਕਿਹਾ ਕਿ ਵੀ ਜਿੱਪੀ ਜਿੱਪੀ ਵੱਲੋਂ
ਤੇ ਜੀਪੀ ਵੱਲੋਂ ਗਾਲਾਂ ਕੱਢ ਕੇ ਗਏ ਆ ਕਿ ਉਹਨੂੰ ਦੁਬਾਰਾ ਅਸੀਂ ਇੱਥੇ।
ਜਿੱਪੀ ਕੌਣ ਆ?
ਛੋਟਾ ਬੇਟਾ ਮੇਰਾ।
ਅੱਛਾ, ਉਹ ਕੀ ਕਰਦੇ ਆ?
ਉਹ ਬਾਹਰ ਕੈਨੇਡਾ ਗਿਆ।
ਅੱਛਾ।
ਉਹਨੂੰ ਕਹਿੰਦੇ ਅਸੀਂ ਇੰਡੀਆ ਆਇਆ ਤਾਂ ਇੰਡੀਆ ਹੀ ਰਹਿਣ ਨਹੀਂ ਦੇਣਾ।
ਘਰ ਨਹੀਂ ਸੀ, ਮੈਂ ਬਾਹਰ ਸੀ ਤੇ ਮਿਸਿਸ ਮੇਰੇ ਘਰ ਸੀ। ਮੇਰੇ ਸਾਹਮਣੇ ਘਰੇ ਹੋਏ, ਮੇਰੇ ਡੌਗ ਉੱਥੇ ਆ, ਮਿਸਿਸ ਮੇਰੀ ਉੱਧਰ ਗਈ ਸੀ। ਉਹ ਗਿਆਰਾਂ ਵੱਜ ਕੇ ਅਪਰੋਕਸੀਮੇਟਲੀ ਦੋ ਮਿੰਟ ਜਾਂ ਤਿੰਨ ਮਿੰਟ ਦੇ ਇਨ ਬਿਟਵੀਨ ਦੀ ਗੱਲ ਆ। ਪਹਿਲਾਂ ਤੋਂ ਬੰਦੇ ਸੀ ਦੋ ਮੋਟਰਸਾਈਕਲ ਦੇ ਮੂੰਹ ਬੱਧੇ ਸੀ। ਉਹਨਾਂ ਮੇਰੇ ਘਰੇ ਮੁੰਡੇ ਕੰਮ ਕਰਨ ਡੇ, ਉਹ ਘਰ ਆਇਆ, ਫਿਰ ਉਹਨਾਂ ਵੇਖਿਆ, ਰੈਕੀ ਕੀਤੀ ਉਹਨਾਂ ਥੋੜੀ ਜਿਹੀ, ਇੱਕ ਵੀਡੀਓ ਕਾਲ ਦੇ ਉੱਤੇ ਲਾਈਵ ਹੋਇਆ ਇਹ, ਵੇਖਣ ਡਿਆ ਵੀ ਆਹ ਘਰ ਆ, ਪਛਾਣ ਕਰਨ ਡੇ ਸੀ ਕਰਕੇ ਉਹਨਾਂ ਫਿਰ ਇੱਕ ਫਾਇਰ ਕੇ ਪਹਿਲਾਂ ਕੱਢ ਕੇ ਗਏ ਸਾਹਮਣੇ। ਫਿਰ ਮਿਸਿਸ ਮੇਰੀ ਬਾਹਰ ਹੀ, ਫਿਰ ਮੋਟਰਸਾਈਕਲ ਤੇ ਇੱਧਰ ਨੂੰ ਚੱਲ ਗਏ ਦੂਜੀ ਸਾਈਡ ਨੂੰ, ਫਿਰ ਦੁਬਾਰਾ।
ਕਿਸੇ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਨੁਕਸਾਨ ਤਾਂ ਨਹੀਂ ਹੋਇਆ, ਸਿਰਫ ਇਹੋ ਜਿਹਾ ਵੇਖੋ ਨਾ, ਉਹ ਨੁਕਸਾਨ ਕੋਈ ਨਹੀਂ। ਮਿਸਿਸ ਮੇਰੀ ਵੀ ਇੱਥੇ ਪਰਲੇ ਘਰ ਸੀ ਵੀ, ਉਹਨਾਂ ਵੀ ਨਹੀਂ ਕੀਤਾ ਤੇ ਆਹ ਵੇਖੋ ਇੱਥੇ ਵੱਜੀ ਆ, ਇੱਥੇ ਵੱਜ ਕੇ ਗਾਲੇ ਬੰਨੇ ਅੰਦਰ ਸੋਫੇ ਨੂੰ, ਅਹ ਸੋਫੇ ਵੱਜੀ ਆ ਤੇ ਚੱਲ ਗਏ ਕਰਕੇ ਚੱਲ ਗਏ ਫਾਇਰ।
ਅਹ ਕਿੰਨੇ ਬੰਦੇ ਸੀ ਜਾਂ ਕਿੱਦਾਂ ਦਾ ਹੁਲੀਆ?
ਦੋ ਬੰਦੇ ਸੀ, ਇੱਕ ਇੱਕ ਨੇ ਮੋਟਰਸਾਈਕਲ ਬਾਈਕ ਚਲਾਉਣ ਡਿਆ ਸੀ ਜਿਹਨੇ ਫਾਇਰ ਕੀਤੇ ਆ। ਉਹਦੇ ਤੋਂ ਫਾਇਰ ਕੀਤਾ, ਉਹਦੇ ਕੈਮਰੇ ਸ਼ਰਮ ਦੇਦਾ, ਪਿਸਟਲਾਂ 'ਚ ਫੜਿਆ ਵਾ ਤੇ ਮੂੰਹ ਟੱਕ ਮੂੰਹ ਢੱਕੇ, ਦੋਨਾਂ ਦੇ ਮੂੰਹ ਢੱਕੇ ਸੀ।
ਮੂੰਹ ਵਗੈਰਾ ਢੱਕੇ ਆ ਕਿ ਕਿੱਦਾਂ ਦਾ ਹੁਲੀਆ, ਕਿੱਦਾਂ ਦਾ?
ਮਤਲਬ ਇੱਕ ਨੇ ਕੈਬ ਜਿਹੜਾ ਮਗਰ ਜਿਹਨੇ ਫਾਇਰ ਕੀਤੇ ਉਹਨੇ ਕੈਬਰੀ ਪਾਈ ਤੇ ਚੱਪਲਾਂ ਪਾਈਆਂ ਵਾ, ਤੇ ਦੂਜਾ ਮੋਟਰਸਾਈਕਲ ਵਾਲਾ ਵਾ, ਤੇ ਦੋਨੇ ਸਲਿਮ ਹੀ ਇਹਨੇ ਜਦ
ਹਾਂ, ਪੁਲਿਸ ਨੂੰ ਸੂਚਨਾ ਦਿੱਤੀ? ਪੁਲਿਸ ਆਈ?
ਹਾਂ ਹਾਂ ਪੁਲਿਸ ਨੂੰ ਮੈਂ ਉਸੇ ਟਾਈਮ ਐਸਐਚਓ ਕਾਨੂੰਨ ਦੱਸਤਾ ਸੀ, ਸਰਦਾਰ ਕੁਲਵੰਤ ਸਿੰਘ ਮਾਨ ਦੇ ਡੀਐਸਪੀ ਸਾਡੇ ਏਰੀਆ ਦੇ, ਉਹਨਾਂ ਨੂੰ ਦੱਸਤਾ ਸੀ। ਸਾਰੇ ਮੌਕੇ ਤੇ ਆ ਗਏ, ਸਾਰੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ, ਕੈਮਰੇ ਸਾਰੀ ਗਲੀ ਦੇ ਵਿੱਚ ਸਾਡੇ ਪੁਲਿਸ ਲੱਗੀ ਆਪਣੀ ਇਨਵੈਸਟੀਗੇਸ਼ਨ ਲੱਗੀ ਆ।
ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਜਾਂ ਕੋਈ ਕੋਈ ਧਮਕੀ ਵਾਲਾ ਫੋਨ ਆਇਆ ਹੋਵੇ?
ਨਾ ਨਾ, ਇਹ ਤੋਂ ਪਹਿਲਾਂ ਇਹ ਤੋਂ ਇਹ ਤੋਂ ਪਹਿਲਾਂ ਜਦੋਂ ਮੈਂ ਆਫਟਰ ਰਿਟਾਇਰਮੈਂਟ ਸਰਪੰਚ ਦੀ ਇਲੈਕਸ਼ਨ ਲੜੀ ਆ, ਤੇ ਮੈਨੂੰ ਚਾਰ ਪੰਜ ਦਿਨ ਬਾਅਦ ਮੈਨੂੰ ਥ੍ਰੈਟ ਕਾਲ ਆ ਗਈ ਸੀ ਬਾਹਰ ਦੇ ਨੰਬਰ ਤੋਂ, ਮੈਕਸੀਕੋ ਤੋਂ, ਵੀ ਤਗੜਾ ਹੋ ਜਾ, ਤੇਰੇ ਸਿਰ 'ਚ ਨਹੀਂ ਹਿੱਕ 'ਚ ਗੋਲੀਆਂ ਮਾਰਨੀਆਂ। ਤੇ ਉਹ ਵੀ ਪੁਲਿਸ ਨੂੰ ਮੈਂ ਦੱਸਿਆ ਸੀ। ਉਹ ਮੈਂ ਉਹਦੇ ਸੰਬੰਧ ਵਿੱਚ ਮੈਨੂੰ ਅਹ, ਸਰਦਾਰ ਬਲਵਿੰਦਰ ਸਿੰਘ ਐਸਪੀਡੀ ਸਾਹਿਬ, ਉਹਨਾਂ ਨੇ ਵੀ ਸੱਦਿਆ ਸੀ, ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਸੀ।
ਅੱਛਾ, ਇਹਦਾ ਮਤਲਬ ਵੀ ਅੱਜ ਤੋਂ ਤੁਹਾਨੂੰ ਛੇ ਸੱਤ ਮਹੀਨੇ ਪਹਿਲਾਂ ਹੀ ਥ੍ਰੈਟ ਆ?
ਤੇ ਹਾਂ, ਮੈਨੂੰ ਆਫਟਰ ਇਲੈਕਸ਼ਨ ਇਲੈਕਸ਼ਨ ਤੋਂ ਦੋ ਤਿੰਨ ਬਾਅਦ, ਤੀ- ਤਿੰਨ ਕੁ ਦਿਨ ਬਾਅਦ ਮੈਂ ਸਵੇਰ ਨੂੰ ਸੈਰ ਤੇ ਚੱਲਿਆ ਸੀ ਤੇ ਉਦੋਂ ਮੈਨੂੰ ਆ ਗਈ ਥ੍ਰੈਟ ਕਾਲ ਆ ਗਈ ਸੀ। ਉਹ ਤੋਂ ਬਾਅਦ ਮੈਂ ਪ੍ਰੀਕਾਸ਼ਨ ਰੱਖਦਾ
ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਮਸਲਾ ਸੀਗਾ, ਕੋਈ ਰੰਜਿਸ਼ ਦਾ ਜਾਂ ਫਰੌਤੀ ਦਾ?
ਨਾ ਨਾ, ਮੇਰੀ ਉਹ ਤੋਂ ਪਹਿਲਾਂ ਮੈਂ ਪਹਿਲਾਂ ਜੌਬ ਕੀਤੀ, ਰਿਟਾਇਰਮੈਂਟ ਤੋਂ ਬਾਅਦ ਇਲੈਕਸ਼ਨ ਲੜੀ ਆ। ਇਲੈਕਸ਼ਨ ਦੇ ਦਰਮਿਆਨ ਹੀ ਆ, ਉਹ ਤੋਂ ਬਾਅਦ ਹੀ ਆ ਕੰਮ ਸ਼ੁਰੂ ਹੋਇਆ ਵਾ। ਤੇ ਮੁੜ ਕੇ ਕਹਿ ਗਏ ਮੇਰੇ ਫੈਮਿਲੀ, ਬੱਚੇ ਮੇਰੇ ਸਾਰੇ ਕੈਨੇਡਾ ਨੇ, ਤੇ ਉਹ ਕਹਿ ਗਏ ਇਹ ਕਿ ਮੇਰੇ ਮੈਂ ਤੇ ਮਿਸੇਜ ਮੇਰੀ ਦੱਸਣ ਦੀ ਕਹਿ ਗਏ ਵੀ ਉਹ ਆਹ ਬੇਟੇ ਆਪਣੇ ਜੀਪੀ ਨੂੰ ਕਹਦੇ ਵੀ ਜੇ ਜ਼ਰੂਰਤ ਹੈਗੀ ਤੇ ਕੈਨੇਡਾ ਤੋਂ ਇੰਡੀਆ ਆਣ ਕੇ ਦੱਸੇ, ਤੇ ਅਸੀਂ ਭੱਜ ਥੋੜਾ ਜਾਣਾ, ਰਹਿਣਾ ਤਾਂ ਅਸੀਂ ਇੱਥੇ ਹੀ ਆ। ਜਾਂ- ਜੇ ਮੈਨੂੰ ਇਹ ਅੱਜ ਦੀ ਗੱਲ ਆ ਜਦੋਂ ਫਾਇਰ ਕਰਕੇ ਕਹਿ ਕੇ ਗਏ ਆ ਉਹ ਗਾ ਉਹ ਕਹਿ ਕੇ ਗਏ, ਉਹ ਕਹਿ ਕੇ ਗਏ ਆ ਵੀ ਜੇ ਉਹਨੂੰ ਕਹੇ ਵੀ ਇੰਡੀਆ ਆਣ ਕੇ ਦੱਸੇ ਤਾਂ ਉਹ ਆਉਣਾ ਹੀ ਆ ਇੰਡੀਆ, ਡਰਦੇ ਥੋੜੇ ਨਹੀਂ।
ਇਹ ਇਹ ਅੱਜ ਦੀ ਗੱਲ ਹੈ ਜਿਹੜੀ ਬੇਟੇ? ਅੱਛਾ, ਬੇਟੇ ਨਾਲ ਤਾਂ- ਬੇਟੇ ਤੁਹਾਡੇ ਨਾਲ ਕੋਈ ਰੰਜਿਸ਼ ਹੈ ਉਹਨੂੰ?
ਵੇਖੋ, ਇਹ ਨਹੀਂ ਇਹ ਗੱਲ ਹੈ ਇਹ ਤੇ ਚਲੋ ਇਹ ਇਹਦੇ ਇਨ ਕੇਸ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਤੁਹਾਡੇ ਮੀਡੀਆ ਸਾਹਮਣੇ, ਜੇ ਕਿਤੇ ਮੈਂ ਘਰ ਹੁੰਦਾ ਤੇ ਇਹ ਹੋਰ ਹਾਲਾਤ ਹੋਰ ਹੋਣੇ ਸੀ, ਕਿਉਂਕਿ ਮੈਨੂੰ ਮੈਨੂੰ ਪਤਾ ਜਦੋਂ ਮੈਨੂੰ ਥ੍ਰੈਟ ਕਾਲ ਮਿਲੀ, ਮੈਂ ਤੇ ਅਵੇਅਰ ਰਹਿਣਾ ਚੌਵੀ ਆਵਰ, ਠੀਕ ਹੈ।
ਆਹ ਫਿਰ ਇੱਥੇ ਹੀ ਘਰ।
ਜੇ ਕਿਤੇ ਮੈਂ ਕਿਤੇ ਘਰ ਹੁੰਦਾ ਫਿਰ ਤੇ ਇਹ ਇਨਸੀਡੈਂਸ ਹੀ ਹੋਰ ਹੋ ਜਾਣਾ ਸੀ, ਨਾਲੇ ਪਤਾ ਲੱਗ ਜਾਂਦਾ।
ਆਹ ਇੱਥੇ ਆ ਜਿਹੜੀ ਦੌੜ ਭੱਜ ਪਈ ਹੈ ਪੈਣੀ ਉਸੇ ਲਾਈਨ ਚ ਪੈਣੀ।
ਚਲੋ ਕੋਈ ਗੱਲ ਨਹੀਂ, ਇਹ ਗੱਲ ਨਹੀਂ, ਪੁਲਿਸ ਕਰ ਰਹੀ ਆਪਣੀ ਇਨਵੈਸਟੀਗੇਸ਼ਨ ਕਰ ਰਹੀ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆਪਣੀ, ਕੋਈ ਚੱਕਰ ਨਹੀਂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।